ਨਾ ਤੁਸੀਂ ਕਿਵੇਂ ਲਾਡੀ ਅਚਨਚੇਤ ਹੀ ਗੇੜਾ ਮਾਰ ਲਿਆ ਸੁੱਖ?
ਗੇੜਾ ਤਾਂ ਮਾਰਨਾ ਸੀਗਾ ਬਈ, ਤੂੰ ਕਿਹੜਾ ਫੋਨ ਤੇ ਫਿਰ ਉਦੋਂ ਬਾਅਦ 'ਚ ਗੱਲ ਕਰਾਤੀ ਹਰਪ੍ਰੀਤ ਨਾਲ ਆ ਕੇ। ਸਾਨੂੰ ਤਾਂ ਟੈਨਸ਼ਨ ਵੜ ਵੜ ਖਾਈ ਜਾਂਦੀ ਸੀ ਨਾ ਵੀ ਸਾਡੀ ਕੁੜੀ ਕਾਹਤੋਂ ਰੋਂਦੀ ਸੀਗੀ ਉੱਥੇ।
ਉਹ ਯਾਰ ਮੈਂ ਲੇਟ ਹੋ ਗਿਆ, ਮੇਰੇ ਆਉਂਦੇ ਨੂੰ ਇਹ ਸੌਂ ਗਈ ਸੀ। ਹੈ ਪੁੱਛ ਲੈ ਇਹਨੂੰ, ਆ ਮੂੰਹ ਤੇ ਬੈਠੀ ਆ।
ਹਰਪ੍ਰੀਤ ਦੱਸ, ਕੋਈ ਗੱਲ ਹੈਗੀ ਹੈ ਤੇਰੇ ਮਨ ਦੇ ਵਿੱਚ?
ਨਹੀਂ ਵੀਰੇ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਤੇ ਫਿਰ ਬੇਬੇ ਕੋਲੇ ਰੋਂਦੀ ਕਾਹਤੋਂ ਸੀ? ਤੈਨੂੰ ਪਤਾ ਬੇਬੇ ਨੇ ਕਿਵੇਂ ਆਦਾ ਬੀਬੀ ਵਧਾ ਰੱਖਿਆ ਹੈਗਾ।
ਉਹ ਤਾਂ ਵੀਰੇ ਬਸ ਮੰਮੀ ਦੀ ਆਵਾਜ਼ ਸੁਣ ਕੇ ਅੱਖਾਂ ਜਿਹੀਆਂ ਭਰ ਆਈ ਸੀ ਤਾਂ ਕਰਕੇ।
ਭਰ ਆਈਆਂ ਸੀਗੀਆਂ ਅੱਖਾਂ।
ਕੋਈ ਮੈਨੂੰ ਫੋਨ ਲਾ ਕੇ ਕਹੀ ਜਾਂਦੇ ਆ, ਮੈਂ ਕਿਹਾ ਦੱਸ ਕੀ ਹੈ, ਕਿ ਗੱਲ ਹੋ ਗਈ ਭਾਈ, ਕੀ ਦੁੱਖ ਆ ਕੁੜੀ ਨੂੰ, ਤੂੰ ਦੱਸ ਤੈਨੂੰ ਕੋਈ ਦੁੱਖ ਹੈਗਾ ਇੱਥੇ?
ਨਹੀਂ, ਮੈਨੂੰ ਕੋਈ ਦੁੱਖ ਨਹੀਂ ਹੈਗਾ, ਮੈਂ ਬਹੁਤ ਖੁਸ਼ ਹਾਂ।
ਅੱਛਾ, ਜੇ ਤੈਨੂੰ ਕੋਈ ਦੁੱਖ ਨਹੀਂ ਹੈਗਾ, ਫਿਰ ਜਦੋਂ ਅਸੀਂ ਤੈਨੂੰ ਫੋਨ ਕਰਦੇ ਨਾ, ਤੂੰ ਸਾਡਾ ਫੋਨ ਚੱਕਦੀ ਆ। ਜੇ ਫੋਨ ਚੱਕਦੀ ਆ ਨਾ, ਤਾਂ ਹੁਣ ਸਾਡੇ ਨਾਲ ਗੱਲ ਨਹੀਂ ਕਰਦੀ, ਉਹਦੇ ਫੋਨ ਕੱਟ ਦਿੰਦੀ ਆ। ਨਾ ਤੂੰ ਉਹਦੇ ਆਈ ਦੇ ਏਡੇ ਵੱਡੇ ਪ੍ਰੋਗਰਾਮ ਤੇ।
ਉਹ ਮਨਿੰਦਰ, ਮੇਰਾ ਫੋਨ ਖਰਾਬ ਹੋਇਆ ਪਿਆ, ਇਹਦੇ ਵਾਲਾ ਫੋਨ ਕਈ ਵਾਰੀ ਮੇਰੇ ਕੋਲ ਹੁੰਦਾ ਹੈ। ਇਹਨੂੰ ਪੁੱਛ ਲੈ, ਮੈਂ ਕੰਮ ਧੰਦੇ ਤੁਰਿਆ ਫਿਰਦਾ, ਮੈਂ ਲੇਟ ਫੇਟ ਆਉਣਾ ਘਰੇ, ਉਦੋਂ ਇਹ ਸੌਂ ਜਾਂਦੀ ਆ।
ਬਈ
ਫਿਰ ਵੀਰੇ ਘਰੇ ਇਹਨੂੰ ਫੋਨ ਲੈ ਕੇ ਦਿਓ ਨਾ ਤੁਸੀਂ, ਇਕੱਲੀ ਹੁੰਦੀ ਆ, ਇਹਨੂੰ ਕੋਈ ਲੋੜ ਪੈ ਜੇ ਫੇਰ।
ਨਹੀਂ, ਜੇ ਫੋਨ ਖਰਾਬ ਹੋ ਗਿਆ ਬਈ, ਫੋਨ ਤਾਂ ਲੋਟ ਵੀ ਹੋ ਜਾਂਦਾ ਹੁੰਦਾ, 10 ਮਿੰਟਾਂ ਦਾ ਕੰਮ ਆ ਦੁਕਾਨ ਤੇ ਜਾ ਕੇ। ਪਰ ਗੱਲ ਤਾਂ ਗਲਤੀ ਹੈ ਨਾ।
ਉਹ ਭਰਾਵਾ ਟਾਈਮ ਨਹੀਂ ਲੱਗੇ, ਟਾਈਮ ਹੀ ਨਹੀਂ ਲੱਗਿਆ ਮੇਰਾ।
ਐਵੇਂ
ਮਾਂ ਦਾ ਫੋਨ ਕਿਵੇਂ ਚੱਕ ਲਿਆ ਫਿਰ ਇਹਨੇ? ਮਾਂ ਨਾਲ ਕਿਵੇਂ ਗੱਲਬਾਤ ਹੋ ਗਈ ਤੇਰੀ?
ਓਏ ਉਹਦੇ ਮੈਂ ਘਰੇ ਸੀਗਾ, ਇਹ ਨਹਾਈ ਜਾਂਦੀ ਸੀ, ਮੈਂ ਨਾ ਘਰੇ ਸੀਗਾ, ਨਹਾਈ ਜਾਂਦਾ ਸੀ, ਇਹਨੂੰ ਮੈਂ ਫੋਨ ਕਹਿੰਦਾ ਮੈਂ ਚਾਰਜ ਲਾ ਦੇ, ਇਹਨੇ ਚਾਰਜ ਲਾਉਣ ਲੱਗੀ ਨੇ ਗੱਲ ਕਰ ਲਈ ਬਸ 10 ਮਿੰਟ।
ਹਾਂ।
ਫਿਰ ਰੋਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਸਰਪਿਤ, ਜੇ ਕੋਈ ਗੱਲਬਾਤ ਹੁੰਦੀ ਬੰਦੇ ਨੂੰ ਫੇਰ ਹੀ ਰੋਣ ਆਉਂਦਾ ਹੁੰਦਾ।
ਚੱਲ ਫਿਰ ਜੇ ਨਹੀਂ ਹੈਗੀ ਗੱਲ ਤਾਂ ਚੱਲ ਕੋਈ ਗੱਲ ਨਹੀਂ। ਫਿਰ ਚੱਲ ਹਰਪ੍ਰੀਤ, ਤੂੰ ਐਂ ਕਰ, ਸਮਾਨ ਪੈਕ ਕਰ, ਆਪਾਂ 2 ਦਿਨਾਂ ਵਾਸਤੇ ਚੱਲਦੇ ਆਂ, ਠੀਕ ਹੈ? 2 ਦਿਨਾਂ ਬਾਅਦ ਫਿਰ ਮੈਂ ਤੈਨੂੰ ਛੱਡ ਦੂੰਗਾ।
ਨਹੀਂ ਨਹੀਂ ਵੀਰੇ, ਮੈਂ ਫੇਰ ਆ ਜਾਊਂਗੀ।
ਲੈ ਕਮਾਲ ਹੋ ਗਈ ਤੇਰੇ ਵਾਲੀ।
ਉਹ ਯਾਰ ਸਾਡੇ ਨਾ ਪਤਾ ਕੀ ਆ, ਉਹ ਬੋਰ ਜਿਹਾ ਬਹਿ ਗਿਆ ਸੀਗਾ ਖੇਤ ਤੇ ਉਹ ਬਣਾਈ ਜਾਂਦੇ ਆ, ਦੁਬਾਰੇ ਪੱਕਾ ਕਰੀ ਜਾਂਦੇ ਆ ਉਹਨੂੰ, ਤਾਂ ਕਰਕੇ ਉੱਥੇ ਮਿਸਤਰੀ ਮੁਸਤਰੀ ਲੱਗੇ ਹੋਏ ਆ।
ਹਾਂ।
ਮੈਂ ਤਾਂ ਰੋਟੀ ਲੈਣ ਆਇਆ ਸੀ, ਹੁਣ ਵੀ ਕੰਮ ਧੰਦੇ ਦਾ ਔਖਾ ਯਾਰ।
ਉਹ ਬਾਈ ਕੰਮ ਧੰਦੇ ਤਾਂ ਨਿਬੜਦੇ ਨਹੀਂ ਹੈਗੇ। ਮੈਨੂੰ ਮਾਂ ਨੇ ਕਹਿ ਕੇ ਭੇਜਿਆ ਵੀ ਹਰਪ੍ਰੀਤ ਨੂੰ ਲੈ ਕੇ ਆਵਾਂ ਨਾਲ, ਤੇ ਅਸੀਂ ਲੈਣ ਵਾਸਤੇ ਆਏ ਹਾਂ ਤਾਂ ਹੀ ਦੋਵੇਂ ਜਾਣੇ। ਬਸ ਅਸੀਂ ਤੈਨੂੰ ਲੈ ਕੇ ਜਾਵਾਂਗੇ, ਸਿੱਧੀ ਜੀ ਗੱਲ ਆ।
ਉਹ ਯਾਰ ਮਾਂ ਨੇ ਤਾਂ ਕਹਿ ਕੇ ਭੇਜਿਆ, ਹੁਣ ਮਾਂ ਨੂੰ ਕੀ ਪਤਾ ਸੀ ਵੀ ਸਾਡੇ ਇੱਥੇ ਕੀ ਖੂਹ ਪੱਟਿਆ ਪਿਆ।
ਉਹ ਬਈ ਖੂਹ ਤਾਂ ਪੱਟਿਆ ਪਿਆ, ਫਿਰ ਹੁਣ ਇਹ ਤਾਂ ਨਹੀਂ ਆਪਦੇ ਪੇਕਿਆਂ ਨਾਲ ਟੁੱਟ ਸਕਦੀ। ਤੁਸੀਂ ਤਾਂ ਜਮੇ ਕਮਾਲ ਕਰੀ
ਓਹੋ,
ਉਹ ਵੀਰੇ, ਮੇਰੀ ਗੱਲ ਸੁਣ।
ਜਾਂਦੇ ਹੋ। ਦਿਹਾੜੀਆਂ ਲੱਗ ਜਾਓ ਕੋਈ ਰੋਟੀਆਂ ਤੇ, ਕੋਈ ਇੱਥੇ ਪੁੱਛ ਲਓ ਕਿਸੇ ਨੂੰ, ਕੋਈ ਉਹ ਪਕਾ ਦੂ ਰੋਟੀਆਂ। ਆਂਢ ਗੁਆਂਢ ਦੇ ਵਿੱਚ ਇਹ ਤਾਂ ਬਣਦੀ ਹੋਊਗੀ ਤੁਹਾਡੀ।
ਮੇਰੀ ਗੱਲ ਸੁਣ ਲੈ, ਬਾਕੀ ਤੇਰਾ ਮਨ ਆ, ਠੀਕ ਆ, ਮੈਂ ਤੈਨੂੰ ਕਹਿਤਾ ਵੀ ਜਿੰਨਾ ਚਿਰ ਆਪਣਾ ਕੰਮ ਨਹੀਂ ਨਿਬੜਦਾ ਓਨਾ ਚਿਰ ਤੂੰ ਜਾਣਾ ਨਹੀਂ, ਬਾਕੀ ਤੂੰ ਦੇਖ ਲਈ ਜਿਵੇਂ ਤੈਨੂੰ ਸਹੀ ਲੱਗਦਾ।
ਆਹ ਕੀ ਗੱਲ ਹੋਈ ਬਈ ਤੁਸੀਂ?
ਕੋਈ ਨਾ ਵੀਰੇ।
ਤੂੰ ਦੱਸ ਪਹਿਲਾਂ, ਕੋਈ ਨਾ ਮੈਨੂੰ ਐਂ ਮੇਰੀ ਗੱਲ ਸੁਣ, ਤੂੰ ਜਾਣਾ ਕਿ ਨਹੀਂ ਹੈ ਨਾ, ਇੱਕ ਗੱਲ ਦੱਸ ਦੇ ਬਸ। ਹੈ ਮੈਂ ਅੱਜ ਤਾਂ ਤੈਨੂੰ ਲੈਣ ਵਾਸਤੇ ਆ ਗਿਆ, ਇੱਕ ਦਿਨ ਉਹਦੇ ਪਹਿਲਾਂ ਆਇਆ ਸੀਗਾ, ਉਹਦੇ ਤੂੰ ਮੈਨੂੰ ਨਾ ਕਰਤੀ, ਠੀਕ ਹੈ? ਅੱਜ ਵੀ ਮੈਨੂੰ ਧੱਕੇ ਨਾਲ ਇਹ ਲਿਆਈ ਵੀ ਚੱਲ ਚੱਲ ਚੱਲ।
ਹੋਰ ਹਰਪ੍ਰੀਤ, ਮੇਰੀ ਗੱਲ ਸੁਣ, ਮੈਂ ਤੇਰੇ ਵੀਰ ਨੂੰ ਮਸਾਂ ਕਹਿ ਕਹਿ ਕੇ ਲੈ ਕੇ ਆਈ ਹਾਂ, ਤਾਂ ਆਉਂਦਾ ਨਹੀਂ ਸੀਗਾ। ਕਹਿੰਦਾ ਜਦੋਂ ਉਹਦੇ ਨਹੀਂ ਆਪਣੇ ਨਾਲ ਤੁਰੀ ਜਾਂ ਕੋਈ ਗੱਲ ਦੱਸੀ। ਦੇਖ ਹੁਣ ਤਾਂ ਅਸੀਂ ਤੇਰੇ ਨਾਲ ਖੜੇ ਆ, ਹੈ ਜੇ ਕੋਈ ਦਿੱਕਤ ਆ ਸਾਨੂੰ ਦੱਸ ਦੇ। ਜੇ ਤੂੰ ਮੁੜ ਕੇ ਕੋਈ ਗੱਲ ਹੁੰਦੀ ਹੈ, ਜੇ ਤੂੰ ਸਾਨੂੰ ਫੋਨ ਕਰਦੀ ਆ ਵੀ ਹਾਂ ਮੈਨੂੰ ਕੁੱਟਦਾ ਮਾਰਦਾ ਜਾਂ ਤੰਗੀ, ਫਿਰ ਸਾਡਾ ਕਸੂਰ ਨਾ ਕੱਢੀ।
ਫੇਰ ਨਹੀਂ ਮੈਂ ਆਉਣਾ, ਫਿਰ ਬਾਅਦ ਚ ਝਾਕੇਗੀ, ਫਿਰ ਮੈਂ ਦੱਸਦਾ। ਹਾਂ।
ਭਾਬੀ, ਇਹੋ ਜਿਹੀਆਂ ਗੱਲਾਂ ਕਿਉਂ ਕਰੀ ਜਾਂਦੇ ਹੋ ਤੁਸੀਂ?
ਫਿਰ ਤੂੰ ਕਿਹੋ ਜਿਹੀਆਂ ਗੱਲਾਂ ਕਰੀ, ਤੂੰ ਜਮਾਂ ਹੀ ਬਦਲ ਗਈ।
ਫਿਰ ਹੋਰ ਕੀ ਕਰੀਏ?
ਕਦੇ ਇੱਕ ਰਿੰਗ ਨਹੀਂ ਵੱਜਣ ਦਿੰਦੀ ਸੀ, ਨਾਲ ਦੀ ਨਾਲ ਮਾਂ ਦਾ ਫੋਨ ਚੱਕ ਲੈਂਦੀ ਸੀ, ਨਾਲ ਦੀ ਨਾਲ ਮੇਰਾ ਚੱਕ ਲੈਂਦੀ, ਨਾਲ ਦੀ ਨਾਲ ਆਪਦੀ ਭਾਬੀ ਦਾ ਫੋਨ ਚੱਕ ਲੈਂਦੀ ਸੀ।
ਨਾਲੇ ਕੋਈ ਇਹਦਾ ਉੱਥੇ ਆਉਣ ਦੀ ਇੰਨੀ ਕਾਹਲੀ ਹੁੰਦੀ ਸੀ, ਮਾੜਾ ਜਿਹਾ ਕੋਈ ਪ੍ਰੋਗਰਾਮ ਨਿੱਕਾ ਮੋਟਾ ਹੀ ਹੁੰਦਾ, ਉਹਦੀ ਆ ਜਾਂਦੀ ਹੈ।
ਹਾਂ।
ਅੱਜ ਤਾਂ ਆਪਣੇ ਆਪ ਦੇ ਖੁਦ ਤਾਂ ਆਪਣਾ ਆਪ ਦੇ ਘਰੇ ਪ੍ਰੋਗਰਾਮ ਰੱਖਿਆ ਹੋਇਆ ਸੀਗਾ।
ਭਾਬੀ, ਉਹ ਤਾਂ ਮੈਂ ਸਮਝਦੀ ਆ, ਪਰ ਤੁਹਾਨੂੰ ਪਤਾ ਤਾਂ ਹੈਗਾ ਇੱਥੇ ਕਿਹੜਾ ਸਰਦਾ ਹੈ।
ਬਸ ਠੀਕ ਹੈ ਫਿਰ, ਅਸੀਂ ਹੁਣ ਲਾਸਟ ਵਾਰੀ ਆਏ ਹਾਂ ਤੇਰੇ ਕੋਲ।
ਸਰਦਾ ਤਾਂ ਕਿਤੇ ਵੀ ਨਹੀਂ ਹੁੰਦਾ, ਸਰਦਾ ਤਾਂ ਸਾਡੇ ਘਰੇ ਵੀ ਨਹੀਂ, ਅਸੀਂ ਦੋਨੇ ਜਣੇ ਇੱਥੇ ਬੈਠੇ ਆ, ਇਕੱਲੀ ਮਾਂ ਆਈ ਘਰੇ। ਪਰ ਗੱਲ ਤਾਂ ਗੱਲ ਦੀ ਹੈ ਨਾ ਵੀ ਕੋਈ ਮਿਲਣ ਵਰਤਨ ਵੀ ਹੁੰਦਾ ਰਿਸ਼ਤੇਦਾਰੀਆਂ ਦੇ ਵਿੱਚ, ਐਂ ਤਾਂ ਨਹੀਂ ਟੁੱਟ ਕੇ ਬੈਠ ਜਾਓ।
ਜੇ ਜਮੀ ਟੁੱਟ ਗਈ ਫੇਰ ਕੀ ਕਰੇਂਗੀ ਹੈ? ਫਿਰ ਕੀ ਨਾ ਵਰਤੇਂਗੀ? ਹੋਰ ਕੌਣ ਆ ਤੇਰੇ ਨਾਲ ਵਰਤਣ ਵਾਲਾ? ਅਸੀਂ ਆ।
ਅੱਜ ਤੇਰੇ ਕੋਲੇ ਆਖਰੀ ਮੌਕਾ, ਜੇ ਅੱਜ ਸਾਡੇ ਨਾਲ ਚੱਲ ਪਏਂਗੀ ਤਾਂ ਵਰਤ ਲਾਂਗੇ, ਨਹੀਂ ਦੁਆ ਵਰਤ ਨਹੀਂ, ਸਿੱਧੀ ਜਿਹੀ ਗੱਲ ਆ।
ਨਾਲੇ ਮੇਰਾ ਡਰਨ ਦੀ ਕੋਈ ਲੋੜ ਨਹੀਂ ਹੈਗੀ, ਅਸੀਂ ਤੇਰੇ ਨਾਲ ਖੜੇ ਆ। ਅਸੀਂ ਤੈਨੂੰ ਨਹੀਂ ਕਹਿੰਦੇ ਵੀ ਹਾਂ ਵੀ ਅਸੀਂ ਤੇਰਾ ਸਾਥ ਨਹੀਂ ਦਿੰਦੇ, ਜਿਵੇਂ ਤੂੰ ਕਹੇਂਗੀ ਅਸੀਂ ਉਵੇਂ ਕਰਾਂਗੇ।
ਜੇ ਕੋਈ
ਗੱਲ ਦੱਸੀ ਦੀ ਹੁੰਦੀ ਹੈ ਕੱਲੀ, ਜੇ ਇੱਥੇ ਸਹੀ ਜਾਏਗੀ ਕਿਸੇ ਨੇ ਤੈਨੂੰ ਪੁੱਛਣਾ।
ਹਾਂ, ਸਾਨੂੰ ਪਤਾ ਤਾਂ ਲੱਗੇ, ਫਿਰ ਕੱਲ ਨੂੰ ਗੱਲ ਹੋ ਜਾਂਦੀ ਹੈ ਬੈਠ ਕੇ ਪੰਚਾਇਤ ਦੇ ਵਿੱਚ। ਜੇ ਕੋਈ ਗੱਲ ਹੈਗੀ ਹੈ ਤਾਂ ਦੱਸ ਦੇ।
ਵੀਰੇ, ਮੈਨੂੰ ਕਾਲਾ ਨਹੀਂ ਵਰਤਣ ਦਿੰਦਾ ਤੁਹਾਡੇ ਨਾਲ।
ਕਿਆ?
ਇਹ ਰੋਕਦਾ ਮੈਨੂੰ, ਕਹਿੰਦਾ ਤੇਰੇ ਪੇਕੇ ਨਾਲ ਕਿਸੇ ਨਾਲ ਗੱਲ ਨਹੀਂ ਕਰਨੀ, ਨਾ ਹੀ ਫੋਨ ਚੱਕਣਾ ਤੇ ਨਾ ਹੀ ਉੱਥੇ ਜਾਣਾ।
ਕਿਉਂ?
ਤੇ ਤੇਰੇ ਮੂੰਹ ਤਾਂ ਲੱਗਿਆ, ਤੂੰ ਫੋਨ ਕਰਕੇ ਸਾਨੂੰ ਦੱਸ ਤਾਂ ਸਕਦੀ ਹੈ ਇੱਕ ਵਾਰੀ, ਹੁਣ ਤਾਂ 100 ਹੱਲ ਹੋ ਜਾਂਦਾ।
ਕਿਵੇਂ ਦੱਸਾਂ ਵੀਰੇ, ਗੱਲ ਗੱਲ ਤੇ ਕੁੱਟਦਾ ਹੈ ਮੈਨੂੰ।
ਕੁੱਟਦਾ ਗਾ ਹੈ? ਫਿਰ ਤੂੰ ਇੱਥੇ ਕਿਉਂ ਰਹੀ ਜਾਂਦੀ ਹੈ? ਕੁੱਟ ਕੁੱਟ ਖਾਣ ਵਾਸਤੇ ਥੋੜ੍ਹੀ ਤੈਨੂੰ ਇੱਥੇ ਵਿਆਹਿਆ ਹੈਗਾ।
ਕਮਾਲ ਹੋਈ ਪਈ, ਅਸੀਂ ਉਹਦੇ ਵੀ ਤੇਰੇ ਕੋਲ ਆਏ ਸੀ, ਜੇ ਇਹ ਗੱਲ ਤੂੰ ਸਾਨੂੰ ਉਹਦੇ ਦੱਸ ਦਿੰਦੀ, ਅਸੀਂ ਉਹਦੇ ਤੇ ਤੈਨੂੰ ਲੈ ਕੇ ਜਾ ਵੜਦੇ, ਹੁਣ ਉਹਦਾ ਕੋਈ ਹੱਲ ਵੀ ਹੋ ਜਾਂਦਾ ਗੱਲ ਦਾ।
ਨਾਲੇ ਭਾਬੀ, ਉਹਦੇ ਵੀ ਕਾਲੇ ਨੂੰ ਕੋਈ ਕੰਮ ਨਹੀਂ ਸੀਗਾ, ਜਾਣ ਕੇ ਨਹੀਂ ਆਇਆ, ਜਾਣ ਕੇ ਨਹੀਂ ਲੈ ਕੇ ਗਿਆ ਮੈਨੂੰ ਉੱਥੇ।
ਤੇ ਗੱਲ ਕੀ ਹੈ? ਕਿਉਂ ਕੁੱਟਦਾ ਮਾਰਦਾ, ਦਿੱਕਤ ਕੀ ਆ?
ਜ਼ਮੀਨ ਪਿੱਛੇ।
ਕਿਹੜੀ ਜ਼ਮੀਨ ਪਿੱਛੇ?
ਜਿਹੜੀ 14 ਕਿੱਲੇ, 7 ਕਿੱਲੇ ਚਾਚੇ ਨੇ ਲੈ ਲਏ, 7 ਕਿੱਲੇ ਵੀਰੇ ਨੂੰ ਆਉਂਦੇ ਆ।
ਹੂੰ।
ਕਹਿੰਦਾ ਚਾਚੇ ਤੋਂ ਲੈ ਕੇ 7 ਕਿੱਲੇ ਤੇਰੇ ਨਾਮ ਕਰਵਾ, ਇੱਧਰ ਲੈ ਕੇ ਆ।
ਕਿਉਂ? ਤੇਰੇ ਨਾਮ ਕਿਵੇਂ ਹੋ ਜੂਗੀ? ਤੇਰੇ ਵਿਆਹ ਤੇ ਇੰਨਾ ਰੁਪਈਆ ਤਾਂ ਲਾਇਆਗਾ, ਮੈਂ ਉਦੋਂ ਗੱਲ ਖੋਲੀ ਸੀਗੀ ਬਾਈ ਨਾਲ, ਜ਼ਮੀਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੋਈ ਸੀਗੀ। ਹੂੰ।
ਉਹ ਨਹੀਂ ਗੱਲ ਪਤਾ ਵੀਰੇ ਮੈਨੂੰ, ਕਾਲੇ ਨੂੰ ਜ਼ਮੀਨ ਚਾਹੀਦੀ, ਜ਼ਮੀਨ ਵਾਸਤੇ ਕਰੀ ਜਾਂਦਾ ਜਿਹੜਾ ਵੀ ਕੁਝ ਕਰੀ ਜਾਂਦਾ।
ਖੜ ਜਾ, ਤੂੰ ਮੇਰੀ ਗੱਲ ਸੁਣ, ਤੂੰ ਸਮਾਨ ਪੈਕ ਕਰ, ਘਰੇ ਜਾ ਕੇ ਬੇਬੇ ਨਾਲ ਕਰਦੇ ਆਂ ਗੱਲ। ਤੂੰ ਬੋਲੀ ਨਾ, ਸਿੱਧੀ ਜੀ ਗੱਲ ਸੁਣ ਲੈ, ਠੀਕ ਹੈ? ਅੱਜ ਕੱਲ ਟਾਈਮ ਬਦਲ ਗਿਆ, ਕੋਈ ਬੰਦਾ ਆਪਦੀ ਘਰ ਵਾਲੀ ਨੂੰ ਕੁੱਟ ਨਹੀਂ ਸਕਦਾ, ਠੀਕ ਹੈ? ਤੇ ਇਹ ਤਾਂ ਇੱਕ ਮਿੰਟ ਦੇ ਵਿੱਚ ਹੱਥ ਬੰਨਣ ਲੱਗੂਗਾ ਮੈਂ ਇਹਨੂੰ ਪੁਲਿਸ ਦੇ ਸਾਹਮਣੇ।
ਨਾਲੇ ਮੇਰੀ ਗੱਲ ਸੁਣ, ਤੈਨੂੰ ਕਿਹੜੀ ਗੱਲ ਦਾ ਝੇਪ ਵੀ ਤੇਰੇ ਕੋਈ ਅੱਗੇ ਪਿੱਛੇ ਨਹੀਂ ਹੈਗਾ, ਸਾਰੇ ਤੇਰੇ ਨਾਲ ਖੜਨ ਵਾਲੇ ਆ ਸੀ।
ਹਾਂ,
ਨਾਲੇ ਔਖਾ ਤਾਂ ਇਹ ਹੋਊ ਜੇ ਤੈਨੂੰ ਕੋਈ ਰੋਟੀ ਪਕਾਉਣ ਵਾਲੀ ਨਾ ਹੋਈ ਹੈ, ਇਹਨੂੰ ਕੌਣ ਡੋਲੀ ਕਰੂਗਾ ਦੁਬਾਰੇ?
ਭਾਬੀ, ਮੇਰੀ ਗੱਲ ਸੁਣੋ, ਜੇ ਮੈਂ ਇੱਕ ਵਾਰ ਇੱਥੋਂ ਬਾਗੀ ਮੁੜ ਕੇ ਇਹਨੇ ਮੈਨੂੰ ਲੈ ਕੇ ਨਹੀਂ ਆਉਣਾ।
ਕੋਈ ਨਾ, ਫਿਰ ਤੇਰਾ ਘਰ ਹੈਗਾ ਨਾ ਉੱਥੇ ਹੈ ਤੇਰੇ ਨਾਲ।
ਤੇਰਾ ਘਰ ਹੈਗਾ ਨਾ ਉੱਥੇ, ਰੋਟੀ ਪਾਣੀ ਤੈਨੂੰ ਸਾਰਾ ਕੁਝ ਮਿਲੂਗਾ, ਪਰ ਜਿਹੜੀ ਗੱਲ ਆ, ਤੈਨੂੰ ਇੱਥੋਂ ਵੀ ਹੱਕ ਦਵਾਉਂਗਾ। ਆਹ ਤੇਰਾ ਘਰ ਹੈ ਨਾ, ਇਹਦੇ ਵਿੱਚੋਂ ਵੀ 50% ਹੱਕ ਤੈਨੂੰ ਮਿਲੂਗਾ।
ਨਾਲੇ ਮੇਰੀ ਗੱਲ ਸੁਣ, ਐ ਰਿਸ਼ਤੇ ਨੀ ਟੁੱਟਦੇ ਹੁੰਦੇ ਹੈ।
ਹਾਂ,
ਜੇ ਤੂੰ ਇਹ ਫੀ ਜਾਏਂਗੀ, ਐ ਡਰੇਂਗੀ ਤੇ ਤੈਨੂੰ ਇਹ ਹੋਰ ਡਰਾਊਗਾ। ਤੂੰ ਗੱਲ ਸਾਡੀ ਗੱਲ ਮੰਨ ਤਾਂ ਸਹੀ ਇੱਕ ਵਾਰੀ, ਹੁਣ ਤੱਕ ਤੂੰ ਇਹਦੀ ਮੰਨੀ ਹੈ ਤੇ ਕੋਈ ਸਾਡੀ ਤਾਂ ਮੰਨ ਕੇ ਦੇਖ।
ਉਹ
ਤੂੰ ਇਹਨੀ ਡਰੀ ਕਾਹਤੋਂ ਬੈਠੀ? ਤੈਨੂੰ ਆਪਦੇ ਭਰਾ ਤੇ ਵਿਸ਼ਵਾਸ ਨਹੀਂਗਾ ਜਦੋਂ ਤੈਨੂੰ ਮੈਂ ਕਹੀ ਜਾਂਦਾ ਗਾ?
ਵੀਰੇ, ਤੁਸੀਂ ਕਿੰਨਾ ਕੁ ਟਾਈਮ ਮੈਨੂੰ ਬਿਠਾਈ ਰੱਖੋਗੇ?
ਲੈ ਦੱਸ।
ਸਾਰੀ ਉਮਰ, ਸਾਰੀ ਉਮਰ ਇਹ ਦੁੱਧ ਤਾਂ ਨਹੀਂ ਕੁਛ, ਠੀਕ ਹੈ?
ਹਾਂ,
ਪਰ ਤੈਨੂੰ ਮੈਂ ਦੱਸਤਾ ਵੀ ਜਿਹੜੀ ਇਹ ਹੰਕਾਰ ਤੁਰਿਆ ਫਿਰਦਾ ਨਾ ਵੀ ਮੈਂ ਜ਼ਮੀਨ ਲੈ ਲਊ ਉਥੋਂ, ਨਾ ਤਾਂ ਉਹ ਜ਼ਮੀਨ ਦੇਵਾਂ, ਤੇ ਜਿਹੜੀ ਜ਼ਮੀਨ ਇਹਨੂੰ ਆਉਂਦੀ ਆ ਉਹ ਜ਼ਮੀਨ ਚੋਂ ਵੀ ਅੱਧ ਜੇ ਨਾ ਤੇਰੇ ਨਾਮ ਕਰਵਾਇਆ ਨਾ ਤਾਂ ਮੇਰਾ ਨਾਂ ਲਾਡੀ ਨਹੀਂ।
ਤੂੰ ਚੱਲ ਸਮਾਨ ਪੈਕ ਕਰ, ਖੜੀ ਹੋ।
ਹਾਂ ਚੱਲ ਤੂੰ ਉੱਠ, ਮੈਂ ਕਰਦਾ ਗੱਲ। ਜਾਂਦੀ ਤਾਂ ਕਿਵੇਂ ਨਹੀਂ ਤੂੰ।
ਆ ਜਾਓ ਆ ਜਾਓ, ਬਸ ਆਪਾਂ ਨਹੀਂ ਰਹਿਣਾ ਇੱਥੇ। ਬਈ ਗੱਲ ਸੁਣ ਲੈ ਮੇਰੀ, ਮੈਂ ਆਪਦੀ ਭੈਣ ਨੂੰ ਲੈ ਕੇ ਚੱਲਿਆਂਗਾ, ਠੀਕ ਹੈ? ਤੂੰ ਕੀ ਯਾਰ, ਤੂੰ ਜਮਾਂ ਹੀ ਤੇਰੇ ਲਈ ਹੱਦ ਹੋਈ ਪਿਆ, ਤੂੰ ਜ਼ਮੀਨ ਤੇ ਅੱਖ ਰੱਖੀ ਬੈਠਾ, ਜ਼ਮੀਨ ਤੈਨੂੰ ਕਿਵੇਂ ਮਿਲ ਜੂਗੀ ਉਹ?
ਬਈ ਮੈਨੂੰ ਤੇਰੇ ਤੋਂ
ਕਿਉਂ?
ਹੈ
ਆਹ ਉਮੀਦ ਨਹੀਂ ਸੀਗੀ।
ਜ਼ਮੀਨ ਨੂੰ ਇਹਦਾ ਹੱਕ ਆ, ਹੱਕ ਨਹੀਂ ਇਹਦਾ?
ਇਹਦਾ ਕੀ ਹੱਕ ਹੈ ਇਹਦਾ? ਵਿਆਹ ਵੇਲੇ ਗੱਲ ਹੋਈ ਸੀ, ਵਿਆਹ ਤੇ ਇੰਨਾ ਪੈਸਾ ਲਾਇਆ ਸੀ ਮੇਰੀ ਭੈਣ ਤੇ।
ਹਾਂ, ਨਾ ਵਿਆਹ ਦੇ ਰੁਪਈਆ ਲਾਇਆ ਸੀ, ਕਾਹਦੇ ਮਾਰੇ ਲਾਇਆ ਸੀ? ਜ਼ਮੀਨ ਆਉਂਦੀ ਆ ਮੈਨੂੰ ਤਾਂ ਲਾਇਆ ਸੀ। ਹੈ
ਫਿਰ ਜ਼ਮੀਨ ਆਉਂਦੀ ਹੈ, ਤੂੰ ਆਪਦੇ ਕੋਲ ਰੱਖ, ਅਸੀਂ ਤਾਂ ਉਹ ਚੋਂ ਕੁਛ ਨਹੀਂ ਮੰਗਿਆ ਨਾ।
ਨਾ ਆ ਤਾਂ ਗੱਲ ਹੁੰਦੀ ਨਹੀਂ, ਕੁੜੀ ਕਦੋਂ ਜ਼ਮੀਨ ਲੈ ਕੇ ਆਉਂਦੀ?
ਪਰ ਚਾਚੇ ਵਾਲੀ ਜ਼ਮੀਨ ਤੈਨੂੰ ਕਿਵੇਂ ਮਿਲ ਜੂਗੀ?
ਨਹੀਂ ਤੇ ਚਾਚਾ ਕਿਵੇਂ ਲੈ ਗਿਆ?
ਤੇ ਚਾਚੇ ਦਾ ਹੱਕ ਸੀ ਜ਼ਮੀਨ ਤੇ, ਇਹਦਾ ਕੀ ਹੱਕ ਬਣਦਾ?
ਹਾਂ, ਤੇ ਫਿਰ ਇਹਦਾ ਵੀ ਹੱਕ ਆ, ਇਹ ਵੀ ਉਸ ਘਰ ਦੀ ਕੁੜੀ ਆ।
ਕੁੜੀਆਂ ਕਿੱਥੋਂ ਜ਼ਮੀਨ ਲੈ ਕੇ ਆਉਂਦੀਆਂ ਆਪਦੇ ਘਰ?
ਅੱਛਾ ਫਿਰ ਤੂੰ ਨਾ ਨਾ ਵੀਰ, ਫਿਰ ਵਿਆਹ ਤੇ ਇੰਨੇ ਪੈਸੇ ਕਾਹਤੋਂ ਲਵਾਏ? ਨਾ ਲਵਾਉਂਦਾ ਇੰਨੇ ਪੈਸੇ ਜੇ ਜ਼ਮੀਨ ਦੀ ਝਾਕ ਸੀ, ਉਦੋਂ ਇਹ ਗੱਲ ਕਰਦਾ ਤੂੰ।
ਨਾ ਪੈਸੇ ਤੁਸੀਂ ਆਦੀ ਕੁੜੀ ਖਾਤਰ ਲਾਏ ਸੀ, ਚੀਜ਼ਾਂ ਦਿੱਤੀਆਂ ਇਹਨੂੰ ਦਿੱਤੀਆਂ, ਮੈਂ ਕਾਹਤੇ ਪੈਸੇ ਲਵਾਤੇ?
ਉਹ ਨਹੀਂ ਬਾਈ, ਫਿਰ ਇਹ ਗੱਲ ਕਰਨੀ ਸੀ, ਵੱਡਿਆਂ ਨਾਲ ਕਰਨੀ ਸੀ।
ਲੈ ਕਮਾਲ ਹੀ ਹੋਈ ਪਈ ਆ।
ਤੂੰ ਹਰਪ੍ਰੀਤ ਨੂੰ ਕੁੱਟਦਾ ਮਾਰਦਾ, ਇਹਨੂੰ ਹੁਣ ਦੱਸਦੀ ਆ ਸਾਰਾ ਕੁਝ, ਇਹਨੇ ਨਹੀਂ ਪਹਿਲਾਂ ਦੱਸਿਆ, ਇਹਦੀ
ਨਾ ਹੱਥ ਚੱਕਣ ਦਾ
ਓ ਯਾਰ
ਸਾਰਿਆਂ ਨਾਲੋਂ ਵੱਡੀ ਗਲਤੀ ਆ।
ਕੀ ਮਤਲਬ ਹੈ ਵੀਰੇ?
ਸਾਡੇ ਘਰ ਦਾ ਮਸਲਾ ਗਾ, ਠੀਕ ਆ, ਤੁਸੀਂ ਵਿੱਚ ਨਾ ਬੋਲੋ। ਨਾਲੇ ਆਹ ਕਿੱਧਰ ਚੱਕ ਲੈ ਪੇਟੀ ਜਾ ਹੈ।
ਇਹ ਤਾਂ ਬਈ ਅਸੀਂ ਨਾਲ ਲੈ ਕੇ ਜਾਵਾਂਗੇ, ਠੀਕ ਹੈ? ਮੈਂ ਤੈਨੂੰ ਗੱਲ ਦੱਸਤੀ, ਤੂੰ ਕਹਿ ਕੇ ਗਿਆ ਨਾ ਜੇ ਜਾਣਾ ਹੋਇਆ ਤਾਂ ਅੱਜ ਤੋਂ ਬਾਅਦ ਇੱਥੇ ਨਹੀਂ, ਤਾਂ ਅੱਜ ਤੋਂ ਬਾਅਦ ਇੱਥੇ ਆਉਂਦੀ ਨਹੀਂ।
ਬਾ ਠੀਕ ਆ, ਲੈ ਜਾਓ ਫਿਰ।
ਹਾਂ
ਹਾਂ ਕੋਈ ਨਾ ਲੈ ਜਾਂਗੇ।
ਹਾਂ, ਮੈਂ ਇੰਨੀ ਗੱਲ ਯਾਦ ਰੱਖਿਓ ਮੇਰੀ, ਮੁੜ ਕੇ ਇਸ ਘਰੇ ਪੈਰ ਨਾ ਪਾਵੇ ਇਹ, ਠੀਕ ਆ?
ਹਾਂ ਕੋਈ ਨਾ, ਤੂੰ ਵੀ ਨਾ ਆਈ ਫਿਰ ਇਹਨੂੰ ਲੈਣ, ਵੇਖੂ ਕੌਣ ਰੋਟੀਆਂ ਪਕਾਉਂਦਾ ਤੇਰੀਆਂ।
ਹਾਂ, ਨਹੀਂ ਆਉਂਦਾ, ਕੋਈ ਨਹੀਂ, ਆਪੇ ਮੈਂ ਬਿਹਾਰ ਲਿਆਉਂਗਾ।
ਹਾਂ ਹਾਂ ਲਿਆਈ, ਜੇ
ਲੈ
ਹਾਂ,
ਵਿਆਹ ਦੀ ਲਿਆਈ ਫਿਰ ਹੁਣ ਤੂੰ।
ਆਈ, ਲੈ ਆਈ, ਕੋਈ ਗੱਲ ਨਹੀਂ, ਬਿਹਾਰ ਨੇ ਇੱਥੇ ਰਹੂਗੀ ਨਾ, ਦੇਖ ਲਾਂਗੇ।
ਕੋਈ ਨਹੀਂ, ਰੋਟੀਆਂ ਦਾ ਥੋੜਾ ਮੇਰੇ ਕੋਲੇ ਕਿਹੜਾ ਕੁਛ ਹੈ ਨਹੀਂ, ਘਰ ਦੇ
ਹੈ
ਨਾ ਪਰ ਇਹ ਨਾ ਨਾ
ਤੋਂ ਟਿਫਨ ਆਇਆ ਕਰੂ ਜੱਟ ਦਾ।
ਮੇਰੀ ਗੱਲ ਸੁਣ ਲੈ ਬਈ,
ਇਹਦੇ ਅੱਗੇ ਪਿੱਛੇ ਨਹੀਂ
ਹਾਂ
ਮੇਰੀ ਗੱਲ ਸੁਣ ਲੈ, ਠੀਕ ਹੈ ਨਾ?
ਹੈਗਾ ਕੋਈ ਜੋ ਇਹਨੂੰ ਕੁੱਟਦਾ ਮਾਰਦਾ ਸੀਗਾ।
ਜਿਹੜੇ ਜਿਹੜੇ ਟਾਈਮ 'ਚ ਤੁਰਿਆ ਫਿਰਦਾ ਨਾ ਵੀ ਜੋ ਜਨਾਨੀ ਨੂੰ ਕੁੱਟਦੇ ਮਾਰਦੇ ਹੁੰਦੇ ਸੀ, ਉਹ ਟਾਈਮ ਬਦਲ ਗਿਆ, ਹੁਣ ਨਹੀਂ ਉਹ ਟਾਈਮ ਚੱਲਦਾ। ਇੱਕ ਵਾਰੀ ਨੇ ਜਾ ਕੇ ਇਤਲਾਹ ਕਰਤੀ ਨਾ ਥਾਣੇ ਦੇ ਵਿੱਚ, ਅੱਧ ਜ਼ਮੀਨ ਦਾ ਇੱਥੋਂ ਵੀ ਜਾਊਗਾ, ਕਿਤੇ ਹੋਰ ਉੱਡਿਆ ਫਿਰਦਾ ਹੋਵੇਂ।
ਉਹ ਯਾਰ ਮੈਂ ਜਾਣਦਾ ਤੁਹਾਨੂੰ ਅੱਧ ਲੈਣ ਵਾਲਿਆਂ ਨੂੰ, ਆਪਦੀ ਤਾਂ ਉੱਥੋਂ ਛਡਾਈ ਨਹੀਂ ਜਾਂਦੀ, ਇੱਥੋਂ ਲੈ ਜਾਓਗੇ ਅੱਧ ਬਹੁਤ ਹੀ।
ਹਾਂ ਤੂੰ ਆ ਜਾ ਹਰਪ੍ਰੀਤ, ਕੋਈ ਨਹੀਂ, ਇਹਨਾਂ ਦਾ ਕੋਰਟ 'ਚ ਨਹੀਂ ਬਣਾਂਗੇ, ਤੂੰ ਚੱਲ ਆ ਜਾ।
ਹਾਂ, ਕੋਈ ਨਹੀਂ, ਹੁਣ ਜਾਨੀ ਤਾਂ ਹੈਗੀ ਆ, ਮੁੜ ਕੇ ਇਸ ਘਰੇ ਵੜ ਗਈ ਨਾ ਹਿਸਾਬ ਲਾ ਲਈ। ਦੇਖ ਲਾ ਲੈ, ਮੈਨੂੰ ਡਰਾਉਂਦੇ ਆ, ਲੈ ਜਾਣਗੇ ਅੱਧ। ਮੇਰੇ ਸਾਲੇ ਤੁਹਾਡੀ ਆਪਦੀ ਤਾਂ ਉਹਨੇ ਵਿਚਾਲਿਓਂ ਵੱਟ ਪਵਾ ਲਈ।
ਚੁੱਪ ਕਰ ਪੁੱਤ, ਰੋ ਨਾ। ਨਾ ਹੁਣ ਇਹਨੂੰ ਵੀ ਲਾਲਚ ਪੈ ਗਿਆ ਜ਼ਮੀਨ ਦਾ, ਹੈਂ?
ਮੈਂ ਵੇਖ ਲਾ ਮਾਂ, ਆਪਾਂ ਤਾਂ ਸੋਚਿਆ ਨਹੀਂ ਸੀ ਵੀ ਇਹੋ ਜਿਹੀ ਉਹਦੇ ਮਨ 'ਚ ਗੱਲ ਹੋਊਗੀ ਕੋਈ।
ਗੱਲ ਹੈਗੀ ਆ ਫੇਰ ਹੀ ਕਹੀ ਆ ਉਹਨੇ, ਕਿੰਨੀਆਂ ਕਿੰਨੀਆਂ ਗੱਲਾਂ ਕਹੀਆਂ ਉਹਨੇ ਉੱਥੇ ਹੈ।
ਹਾਂ ਹੋਰ ਆਉਣ ਨਹੀਂ ਦਿੰਦਾ ਸੀਗਾ, ਕਹਿੰਦਾ ਹੁਣ ਜੇ ਲੈ ਕੇ ਜਾਣਾ ਲੈ ਜਾ, ਮੈਂ ਨਹੀਂ ਮੁੜ ਕੇ ਉਹਨੂੰ ਘਰੇ ਵੜਦਾ ਕਹਿੰਦਾ।
ਭਾਬੀ, ਲਾਲਚ ਤਾਂ ਉਦਣ ਦਾ ਹੀ ਉਹਦੇ ਮਨ 'ਚ, ਜਿੱਦਣ ਦਾ ਮੈਨੂੰ ਇੱਥੋਂ ਲੈ ਕੇ ਗਿਆ। ਉਹ ਤਾਂ ਉਦਣ ਜਾਣ ਸਾਰ ਹੀ ਮੈਨੂੰ ਕੁੱਟਣ ਲੱਗ ਗਿਆ ਸੀਗਾ।
ਫਿਰ ਤੇਰਾ ਮੂੰਹ ਤਾਂ ਨਹੀਂ ਟੁੱਟ ਗਿਆ ਸੀਗਾ ਹੈ? ਉਧਰ ਦਾ ਸਾਨੂੰ ਦੱਸਿਆ ਹੁੰਦਾ, ਮਹੀਨਾ ਹੋਇਆ ਕੁੱਟ ਖਾਈ ਜਾਂਦੇ ਨੂੰ ਉੱਥੇ।
ਵੀਰੇ, ਕੀ ਦੱਸਦੀ, ਮੁੜ ਕੇ ਫੇਰ ਇੱਥੇ ਆ ਕੇ ਬਹਿ ਜਾਂਦੀ, ਲੋਕ ਗੱਲਾਂ ਕਰਦੇ ਆ।
ਲੋਕ ਗੱਲਾਂ ਕਰਦੇ ਨਾ ਹੁਣ ਨਾ ਕਰਨਗੇ ਲੋਕ ਗੱਲਾਂ।
ਨਾ ਜੇ ਤੈਨੂੰ ਉੱਥੇ ਮਾਰ ਕੇ ਖਪਾਤੀ ਉਹਨੇ, ਫੇਰ ਨਹੀਂ ਲੋਕ ਗੱਲਾਂ ਕਰਨਗੇ? ਛਿੱਤਰ ਖਾਈ ਜਾ ਉਹਦੇ।
ਨਾ ਮੈਨੂੰ ਐਂ ਦੱਸ ਵੀ ਇਦੋਂ ਪਹਿਲਾਂ ਤਾਂ ਉਹਨੇ ਕੋਈ ਇਹੋ ਜਿਹੀ ਗੱਲ ਕਦੇ ਕਹੀ ਨਹੀਂ ਸੀਗੀ, ਹੈ ਹੁਣ ਉਹਨੂੰ ਕਾਹਤੋਂ ਜ਼ਮੀਨ ਦਾ ਲਾਲਚ ਪੈ ਗਿਆ? ਕਿਤੇ ਇਹਨਾਂ ਦਾ ਕਿਸੇ ਦਾ ਫੋਨ ਤਾਂ ਨਹੀਂ ਆਇਆ? ਸਾਨੂੰ ਦੱਸ ਦੇ, ਕੋਈ ਗੱਲ ਹੈਗੀ ਹੈ ਤਾਂ ਹੋਰ।
ਭਾਬੀ, ਮੈਨੂੰ ਤਾਂ ਇਹਨਾਂ ਦਾ ਪਤਾ ਨਹੀਂ ਕਿਹਦਾ ਫੋਨ ਆਇਆ, ਕਿਹਦਾ ਨਹੀਂ ਫੋਨ ਆਇਆ। ਬਸ ਮੈਨੂੰ ਇੰਨਾ ਪਤਾ, ਜਦੋਂ ਦਾ ਮੈਨੂੰ ਇੱਥੋਂ ਪਹਿਲਾਂ ਲੈ ਕੇ ਗਿਆ, ਉਦਣ ਉਹਨੇ ਜਾਣ ਸਾਰ ਮੇਰੇ ਕੋਲ ਜ਼ਮੀਨ ਦੀ ਗੱਲ ਕੀਤੀ ਆ।
ਕੋਈ ਆਂਢ ਗੁਆਂਢ ਚ ਕੋਈ ਬੰਦਾ ਬੁੜੀ ਆਉਂਦਾ ਹੋਵੇ ਹੈ, ਉਹ ਕਿਸੇ ਦੀ ਚੱਕ ਹੋਵੇ, ਕੋਈ ਬੰਦਾ ਚੱਕ ਦਿੰਦਾ ਹੀ ਹੋਊ ਮਾਂ, ਕੋਈ
ਨਹੀਂ।
ਪੁੱਤ ਉੱਥੋਂ ਦੀ ਨਹੀਂ ਚੱਕ, ਚੱਕ ਇੱਥੋਂ ਦੀ ਐ।
ਐ ਤਾਂ ਹੈ ਨਹੀਂ ਕੋਈ ਉਹਦੇ ਦਿਮਾਗ 'ਚ ਫਰਕ ਪੈ ਗਿਆ ਹੈ।
ਹਾਂ, ਉੱਥੋਂ ਕਿਸੇ ਨੇ ਕੀ ਲੈਣਾ ਹੈ?
ਹਾਂ,
ਹਾਂ, ਇਹ ਆਪਣੀਆਂ ਜੜਾਂ 'ਚ ਆਹੀ ਬੈਠੇ ਨੇ ਆਪਣੀ।
ਚੰਗਾ ਭਲਾ ਪੜਿਆ ਲਿਖਿਆ ਬੰਦਾ, ਲੈ ਦੇਖ ਲੈ ਹਨਾ ਵੀ ਕੀ ਕੰਮ ਕਰਦਾ ਤੂੰ ਕੀ ਨਹੀਂ।
ਹਾਂ,
ਮੈਂ ਤੁਹਾਨੂੰ ਕਿਹਾ ਆਂਦਾ ਮਾਂ, ਠੀਕ ਹੈ, ਮੈਂ ਕਿਹਾ ਅੱਜ ਤੋਂ ਬਾਅਦ ਮੇਰੀ ਭੈਣ ਉੱਥੇ ਆਉਂਦੀ ਨਹੀਂ। ਉਹ ਜਿਹੜੀ ਜ਼ਮੀਨ ਭਾਲਦਾ ਨਾ, ਚਾਚੇ ਵਾਲੀ ਜ਼ਮੀਨ ਭਾਲਦਾ, ਉਹਨੂੰ ਚਾਚੇ ਵਾਲੀ ਜ਼ਮੀਨ ਦਾ ਲਾਲਚ ਆ 7 ਕਿੱਲੇ।
ਤਾਂ ਹੀ ਤਾਂ ਮੱਚਦਾ ਹੈ, ਲੋੜ ਹੀ ਨਹੀਂ।
ਹਾਂ
ਅਸੀਂ ਤਾਂ ਕੋਈ ਡੱਕਾ ਨਹੀਂ ਦਿੰਦੇ ਕਹਿ ਤੈਨੂੰ।
ਅਸੀਂ ਕਿਹਾ
ਹਾਂ
ਲੋੜ ਹੀ ਨਹੀਂ।
ਸੀਗਾ, ਅਸੀਂ ਕਿਹਾ ਫਿਰ ਵਿਆਹ ਤੇ ਇੰਨੇ ਪੈਸੇ ਕਾਹ ਤੋਂ ਲਵਾਏ ਤੂੰ ਹੈ?
ਹਾਂ,
ਵੀ ਕਹਿੰਦਾ ਫਿਰ ਤੁਸੀਂ ਆਪਣੀ ਧੀ ਨੂੰ ਦਿੱਤਾ, ਮੈਨੂੰ ਤਾਂ ਨੀ ਦਿੱਤਾ ਕਹਿੰਦਾ ਕੁਛ।
ਨਹੀਂ ਤੇ ਅਸੀਂ ਕਿਹੜਾ ਕਿ ਤੇਰੇ ਨਾਲ ਆਦਰਿਆ ਸੀ ਵੀ ਅਸੀਂ ਜ਼ਮੀਨ ਦੇਵਾਂਗੇ ਤੈਨੂੰ? ਲੈ ਗੱਲਾਂ ਦੇਖ ਕਰਦਾ।
ਉਹੀ ਗੱਲ ਮੈਂ ਕਹੀ ਫਿਰ ਉੱਥੇ ਉੱਥੇ ਬੋਲੇ ਨਹੀਂ।
ਹਾਂ
ਮੈਂ ਕਿਹਾ ਇਹ ਗੱਲ ਵੱਡਿਆਂ ਨਾਲ ਕਰਨੀ ਸੀ ਤੂੰ, ਜਦੋਂ ਜਦੋਂ ਤੇਰਾ ਰਿਸ਼ਤਾ ਕੀਤਾ ਸੀਗਾ ਹਰਪ੍ਰੀਤ ਦਾ, ਮੈਂ ਕਿਹਾ ਉਦੋਂ ਗੱਲ ਕਿਉਂ ਨਹੀਂ ਖੋਲੀ?
ਹਾਂ,
ਉਦੋਂ ਤੁਸੀਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਠੀਕ ਹੈ, ਵੀ ਜਿਹੜਾ ਸਮਾਨ ਬਣਦਾ ਘਰ ਦਾ, ਠੀਕ ਹੈ, ਵੀ ਜਿਹੜਾ ਲੈ ਕੇ ਆਊਗੀ ਉਹ ਬਹੁਤ ਆ, ਤੇ ਜਿਹੜਾ ਤੁਸੀਂ ਵਿਆਹ ਤੇ ਕਰੋਗੇ ਉਹ ਖਰਚਾ ਬਹੁਤ ਆ।
ਅਸੀਂ ਤਾਂ ਉਦੋਂ ਵੀ ਵੱਧ ਦੇਤਾ ਕਹਿ।
ਵੱਧ ਕੀਤਾ ਹੈ।
ਹਾਂ
ਤੇ ਹੁਣ ਜ਼ਮੀਨ ਵਾਲੀ ਗੱਲ ਜਦੋਂ ਖੋਲੀ ਹੁੰਦੀ ਪਤਾ ਲੱਗਦਾ, ਆਪਾਂ ਨਹੀਂ ਕਰਦੇ ਫਿਰ ਇਹਦੇ ਨੰਗ ਦੇ।
ਨਾ ਸਾਰੇ ਟੱਬਰ ਨੂੰ ਟੂਮਾ ਪਵਾਂਗਾ ਹੈ, ਕਾਲੇ ਨੂੰ ਕੜਾ ਚੈਨ ਛਾਪਾਂ ਸਾਰਾ ਕੁਝ ਉਹਨੂੰ ਪਾਇਆ,
ਹਾਂ,
ਹਾਂ,
ਫਿਰ ਇੰਨਾ ਖਰਚਾ ਸੀ ਉਦੋਂ ਵਿਆਹ ਤੇ ਨਾ ਕਰਦੇ।
ਪੁੱਤ ਮੇਰੀ ਗੱਲ ਸੁਣ, ਤੇਰਾ ਮਨ ਕੀ ਕਹਿੰਦਾ?
ਮੈਂ ਇਹਦਾ ਮਨ ਕੁਛ ਮਰਜ਼ੀ ਕਹੀ ਜਾਵੇ, ਮੇਰੀ ਗੱਲ ਸੁਣ ਲੈ ਕੁੜੀਏ, ਹੁਣ ਅਸੀਂ ਤੈਨੂੰ ਇੱਥੇ ਲੈ ਕੇ ਆਏ ਆ, ਸਾਡੀ ਮਰਜ਼ੀ ਤੋਂ ਬਿਨਾਂ ਪੁੱਛੇ ਤੂੰ ਨਾ ਤਾਂ ਕੱਲ ਦਾ ਫੋਨ ਚੱਕਣਾ, ਨਾ ਤੂੰ ਉਹਨੂੰ ਫੋਨ ਲਾਉਣਾ।
ਹਾਂ
ਕਾਲੇ ਕਾਲੇ ਦੀ ਗੱਲ ਸੁਣ ਕੇ ਸਾਡਾ ਫੋਨ ਚੱਕਣੋਂ ਤਾਂ ਹਟ ਗਈ ਸੀ। ਤੈਨੂੰ 40 ਫੋਨ ਕਰੇ ਕਰਕੇ ਦੇ, ਚੱਕਿਆ ਮੇਰਾ ਕੋਈ ਫੋਨ ਹੈ?
ਨਾ ਜਦੋਂ ਤੇਰੇ ਭਰਾ ਭਰਜਾਈ ਤੈਨੂੰ ਲੈਣ ਗਏ ਸੀ ਭੋਗ ਤੇ, ਤੂੰ ਕਿਉਂ ਨਾ ਕਿ ਹਟ ਕੇ ਵੀ ਮੈਂ ਤਾਂ ਜਾਊਂਗੀ?
ਹਾਂ, ਸਾਡੇ ਨਾਲ ਤਾਂ ਟੁੱਟ ਗਈ ਤੂੰ ਉਹ ਇਕੱਲੇ ਬੰਦੇ ਪਿੱਛੇ।
ਹਾਂ ਹਾਂ,
ਵੀਰੇ ਕੀ ਕਰਾਂ ਫਿਰ ਮੈਂ, ਤੂੰ ਦੱਸ ਦੇ ਮੈਨੂੰ।
ਮੇਰੀ ਗੱਲ ਸੁਣ ਲੈ, ਹੁਣ ਜਿਵੇਂ ਤੈਨੂੰ ਮੈਂ ਕਹੂੰਗਾ ਨਾ ਉਵੇਂ ਕਰਨਾ ਪਊਗਾ। ਮੈਂ ਜਾ ਕੇ ਆਉਣਾ, ਕਿਸੇ ਨਾਲ ਗੱਲ ਕਰਦਾ। ਮਾਂ ਮੇਰੀ ਗੱਲ ਸੁਣ ਲੈ, ਵਕੀਲ ਵਕੂਲ ਨਾਲ ਗੱਲ ਕਰਦਾ, ਠੀਕ ਹੈ?
ਪੁੱਤ ਕਰ ਤੂੰ ਗੱਲ। ਹਾਂ
ਉਹ ਐ ਐ ਫਿਰਦਾ, ਨਾਲ ਤਾਂ ਇਹਨੂੰ ਕੁੱਟਦਾ ਮਾਰਦਾ। ਅੱਜ ਕੱਲ ਦਾ ਟਾਈਮ ਹੈ ਕੋਈ ਕੁੱਟਣ ਮਾਰਨਾ ਜਨਾਨੀ ਨੂੰ? ਅੱਜ ਕੱਲ ਤਾਂ ਉਹ ਹੀ ਨਹੀਂ। ਤੂੰ ਮਾੜੀ ਮੋਟੀ ਵੀਡੀਓ ਹੀ ਬਣਾ ਲੈਂਦੀ ਕੁੱਟਦੇ ਮਾਰਦੇ ਦੀ, ਨਾਲ ਦੀ ਨਾਲ ਕੇਸ ਪੈਂਦਾ ਉਹ ਤੇ ਵੀ ਕੁੱਟਦਾ ਇਹ ਮੈਨੂੰ ਜ਼ਮੀਨ ਦੇ ਲਾਲਚ 'ਚ।
ਪੁੱਤ ਸ਼ਰਮ ਹੈ ਨਹੀਂ ਉਹਨੂੰ। ਹਾਂ
ਮੈਂ ਤਾਂ ਐਂ ਕਹਿੰਦੀ ਸੀ ਹਜੇ ਕੋਰਟ ਕਚਹਿਰੀ 'ਚ ਨਾ ਪਾਓ ਤੁਸੀਂ ਹਨਾ। ਫਿਰ ਵੀ
ਉਹ ਹਜੇ ਕਿਹੜਾ, ਮੇਰੀ ਗੱਲ ਤੇ ਇੱਕ ਵਾਰੀ ਗੱਲ ਕਰਦੇ ਆ, ਠੀਕ ਹੈ, ਗੱਲ ਕਰਦੇ ਆ, ਗੱਲ ਕਿਵੇਂ ਕਰਨੀ ਪਊਗੀ।
ਹਜੇ ਤਾਂ ਰਹਿ ਲੈਂਦਾ ਇਹ, ਆਪਾਂ ਪਹਿਲੇ ਰਹਿ ਲੈਂਦਾ ਹੈ, ਹਜੇ ਆਪਾਂ ਕੋਈ ਪਹਿਲੀ ਥੋੜਾ ਉਹ ਕਰਦੇ ਆ।
ਹਾਂ, ਉਹ ਕਹਿੰਦਾ ਮੈਂ ਲੈ ਕੇ ਨਹੀਂ ਜਾਂਦਾ ਨਾ, ਆਪਦੇ ਆਪੇ ਤੇ ਹੱਥ ਬੰਨ ਕੇ ਨਾ ਲੈ ਗਿਆ ਤਾਂ ਫਿਰ ਦੇਖੀ ਤੂੰ।
ਹਾਂ
ਗੱਲ ਤਾਂ ਐ ਨਾ, ਜੇ ਕੋਰਟ ਕਚਹਿਰੀ 'ਚ ਗੱਲ ਵਗ ਗਈ ਹੈ, ਮਨਾਂ 'ਚ ਫਰਕ ਪੈ ਜਾਣਾ, ਜੇ ਲੈ ਵੀ ਜਾਊਗਾ ਫਿਰ ਮਨ ਨਹੀਂ ਮਿਲਣਾ ਕਦੇ।
ਹਾਂ
ਮੈਂ ਕਹਿੰਦੀ ਸੀ ਵੀ ਰਿਸ਼ਤੇਦਾਰ ਚਾਰ ਬੁਲਾ ਕੇ, ਆਪਣੇ ਰਿਸ਼ਤੇਦਾਰ ਚਾਰ ਬੁਲਾ ਕੇ ਗੱਲ ਕਰ ਲਈ ਬਹਿ ਕੇ
ਉਹੀ
ਚੱਲ ਕੋਈ ਨਾ, ਉਹ ਤਾਂ ਗੱਲ ਖੋਲ ਲਾਂਗੇ। ਚੱਲ ਇਹਦੀ ਗੱਲ ਵੀ ਠੀਕ ਹੈ ਪੁੱਤ।
ਹੈ।
ਮਾਂ ਮੇਰੀ ਗੱਲ ਸੁਣ, ਠੀਕ ਹੈ, ਜਿਹੜੇ ਹਿਸਾਬ ਨਾਲ ਉਹ ਹੰਕਾਰ ਦੇ ਵਿੱਚ ਬੋਲਦਾ ਸੀ ਨਾ, ਮੈਨੂੰ ਸਾਰਾ ਹੀ ਪਤਾ, ਠੀਕ ਹੈ।
ਹਾਂ
ਉਹਨੂੰ ਕਿਸੇ ਨਾ ਕਿਸੇ ਦੀ ਚੱਕ ਆ ਤੇ ਨਹੀਂ ਲੈ ਕੇ ਜਾਂਦਾ ਉਹ, ਠੀਕ ਹੈ। ਉਹ ਕਹਿੰਦਾ ਮੈਂ ਬਿਹਾਰ ਨੂੰ ਲੈ ਆਉਂਗਾ। ਦੱਸ ਫਿਰ।
ਲਿਆ ਕੇ ਬਿਹਾਰ ਲਿਆ।
ਤਾਂ ਹੀ ਵੀਰੇ ਮੈਂ ਆਉਂਦੀ ਨਹੀਂ ਸੀ ਉੱਥੇ।
ਫਿਰ ਤਾਂ ਹੀ ਮੈਂ ਕਹਿੰਦਾ ਵੀ ਉਹਨੂੰ ਬਿਹਾਰ ਨੂੰ ਲੈ ਆਉਣ ਦੇ, ਤੂੰ ਉੱਥੇ ਜਾਣਾ ਨੀਗਾ ਤੇ ਮੈਂ ਗੱਲ ਕਰਦਾ, ਠੀਕ ਹੈ।
ਹਾਂ
ਜੇ ਉਹਦੀ ਜ਼ਮੀਨ ਚੋਂ ਵੀ ਤੈਨੂੰ ਨਾ ਅੱਧ ਦਵਾਇਆ ਤੇ ਘਰ ਚੋਂ ਅੱਧ ਦਵਾਇਆ, ਠੀਕ ਹੈ ਨਾ? ਮੈਨੂੰ ਗੱਲ ਕਰਕੇ ਆਉਣ ਦੇ।
ਚੱਲ ਮੇਰੀ ਗੱਲ
ਤੂੰ ਇਹ ਮਿਣ ਮਿਣ ਕਰਦੀ ਆ ਨਾ, ਤੂੰ ਖਤਾ ਖਾ ਜਾਏਗੀ ਕਦੇ। ਹਾਂ ਕੀ ਕਰਨ
ਮੰਮੀ ਹੋਰ ਮੈਂ ਕੀ ਕਰਾਂ?
ਚੱਲ ਮਾਂ ਤੂੰ ਇਹਨੂੰ ਨਾ ਲਾੜੇ ਤਾਂ ਪਹਿਲਾਂ ਹੀ ਔਖੀ ਆ, ਕਿਉਂ ਲੜੀ ਜਾਂਦੀ ਆ ਤੂੰ ਇਹਦੇ ਨਾਲ?
ਨਾਲ ਪੁੱਤ ਇਹ ਗੱਲ ਤਾਂ ਦੱਸ ਸਕਦੀ ਐ ਵੀ ਭਾਈ ਮੈਂ ਇੱਥੇ ਔਖੀ ਐ, ਮੈਨੂੰ ਕੁੱਟਦਾ ਮਾਰਦਾ।
ਚੱਲ
ਹਾਂ
ਮੰਮੀ ਚੱਲ ਇਹਦੇ ਮਨ 'ਚ ਵੀ ਐਂ ਸੀ ਵੀ ਜੇ ਹੁਣ ਉੱਥੇ ਗੱਲ ਕਰੂੰਗੀ ਉਹ ਤਾਂ ਪਹਿਲਾਂ ਹੀ ਫਿਕਰਾਂ 'ਚ ਆ ਹੈ, ਵੀ ਹੋਰ ਟੈਨਸ਼ਨ ਪੈ ਜੂਗੀ, ਨਾਲੇ ਮਾਸਾ ਤਾਂ ਮੈਨੂੰ ਤੋਰਿਆ, ਚੱਲ ਇਹਦੇ ਮਨ 'ਚ ਵੀ ਐਂ ਗੱਲਾਂ ਹੋਊਗੀਆਂ।
ਫਿਰ ਲਵਾ ਦੋ ਉਹਦੇ ਕਿੱਲੇ ਨਾ। ਕਿਉਂ ਕੀ ਗੱਲ?
ਮਾਂ ਮੇਰੀ ਗੱਲ ਸੁਣੋ, ਤੂੰ ਮਾੜਾ ਮੋਟਾ ਲਾਡੀ ਬਾਹਲਾ ਗਰਮ ਹੋਇਆ ਬੈਠਾ ਹੈ, ਤੂੰ ਉਹਨੂੰ ਐ ਨਾ ਕਹਿ ਵਕੀਲਾਂ ਕੋਲ ਜਾ, ਮੈਂ ਨੀ ਚਾਹੁੰਦੀ ਵੀ ਮਨਾਂ 'ਚ ਫਰਕ ਪਵੇ, ਤੂੰ ਚਾਰ ਰਿਸ਼ਤੇਦਾਰ ਬੁਲਾ ਕੇ ਗੱਲ ਕਰ ਕੇ ਨਾ, ਜੇ ਨਾ ਗੱਲ ਲੋਟ ਆਈ ਫੇਰ ਆਪਾਂ ਕੋਰਟ ਕਚਹਿਰੀ ਜਾਵਾਂਗੇ।
ਭਾਬੀ
ਚੱਲ ਕੋਈ ਨਾ, ਫਿਰ ਚਾਰ ਰਿਸ਼ਤੇਦਾਰ ਬੁਲਾਵਾਂਗੇ, ਕੋਈ ਨਾ, ਹਜੇ 2 ਦਿਨ ਇਹਨੂੰ ਰਹਿਣ ਦੇ, ਫਿਰ ਆਪਾਂ ਕਿਸੇ ਨਾਲ ਗੱਲ ਕਰਦੇ ਹਾਂ।
ਹਾਂ ਹਾਂ, ਮੈਂ ਤਾਂ ਹਜੇ ਐਵੇਂ ਕਹੀ ਆ, ਹਜੇ 4 ਦਿਨ ਆਪਾਂ ਦੇਖੀਏ ਇਹਦੇ ਮੂੰਹ ਵੱਲ ਹੈ।
ਹਾਂ ਦੇਖੀਏ ਵੀ ਕੀ ਕਰਦਾ, ਹਜੇ ਆਪਾਂ ਕਿਸੇ ਨਾਲ ਗੱਲ ਨਹੀਂ ਕਰਦੇ।
ਕੋਈ ਤੂੰ ਮੇਰੀ ਗੱਲ ਸੁਣ, ਤੂੰ ਨਾ ਤੇ ਇਹਦਾ ਫੋਨ ਚੱਕ, ਤੂੰ ਨਾ ਇਹਨੂੰ ਫੋਨ ਕਰਨਾ, ਤੂੰ ਦੇਖ ਲੈ ਹੁਣ ਜੇ ਆਪਦੀ ਉੱਤੋਂ ਦੀ ਹੋ ਕੇ ਸਾਡੇ ਇਹਨੂੰ ਫੋਨ ਕੀਤਾ ਤਾਂ
ਹਾਂ
ਮੈਂ ਤਾਂ ਨਹੀਂ ਕਰਦੀ ਭਾਬੀ, ਮੈਨੂੰ ਫੋਨ ਉਹ ਵੀ ਨਹੀਂ ਕਰਦਾ, ਮੈਨੂੰ ਪਤਾ ਉਹਦੀ ਅੜੀ ਦਾ।
ਨਹੀਂ ਕਰਦਾ ਨਾ, ਤੂੰ 4 ਦਿਨ ਦੇਖ, ਜੇ ਤਾਂ ਆਨੇ ਵਾਲੀ ਥਾਂ ਤੇ ਆਇਆ ਤਾਂ ਆਪ ਹੀ ਆ ਜਾਊਗਾ ਇੱਥੇ ਹੈ, ਤੇ ਨਹੀਂ ਫਿਰ ਬਾਅਦ ਦੀਆਂ ਬਾਅਦ ਦੇਖਾਂਗੇ ਫਿਰ ਆਪਾਂ ਕੀ ਬਣਦਾ ਹੈ।
ਬਸ ਠੀਕ ਹੈ, ਲੋੜ ਹੀ ਨਹੀਂ। ਤੇਰੀਆਂ ਕਿਹੜਾ ਰੋਟੀਆਂ ਮੁੱਕ ਗਈਆਂ ਇੱਥੋਂ ਵੀ ਤੈਨੂੰ ਰੋਟੀ ਨਹੀਂ ਮਿਲਦੀ?
ਸਹੀ ਗੱਲ ਆ।
ਠੀਕ ਹੈ।
ਹਾਂ।
ਜਿਵੇਂ ਤੁਸੀਂ ਕਹਿੰਦੇ ਮੈਂ ਉਵੇਂ ਹੀ ਕਰੂੰਗੀ।
ਬਾਹਲਾ ਚੀਫਣ ਦੀ ਲੋੜ ਨਹੀਂ ਹੈਗੀ, ਜਿੰਨਾ ਚੀਫੇਂਗੀ ਅਗਲਾ ਓਨੇ ਸਿਰ ਚੜੂਗਾ।
ਨਹੀਂ ਪੁੱਤ, ਕਹਿੰਦੇ ਹੁੰਦੇ ਆਹੀ ਦੁੱਖ ਹੁੰਦਾ ਧੀਆਂ ਦਾ, ਹੋਰ ਕੀ ਦੁੱਖ ਹੁੰਦਾ? ਜਦੋਂ ਅਗਲੇ ਘਰੇ ਨਹੀਂ ਨਾ ਸੌਖੀਆਂ ਵੱਸਦੀਆਂ, ਫਿਰ ਮਾਂ ਪਿਓ ਨੂੰ ਬਹੁਤ ਵੱਡਾ ਦੁੱਖ ਹੁੰਦਾ।
ਉਹੀ ਤਾਂ ਗੱਲ, ਜੇ ਉਹਦੀ ਸਾਨੂੰ ਦੱਸ ਦਿੰਦੀ ਇੱਥੇ ਤੱਕ ਤਾਂ ਗੱਲ ਹੀ ਨਹੀਂ ਪਹੁੰਚਦੀ ਸੀਗੀ ਹੈ।
ਇਹ ਤਾਂ ਚੰਗਾ ਭਲਾ ਵਧੀਆ ਰਸਦੇ ਵਸਦੇ ਸੀ ਵਧੀਆ, ਆ ਜਿੱਦਣ ਦਾ ਤੇਰਾ ਉਹ ਹੋ ਗਿਆ ਨਾ, ਉਦੋਂ ਦਾ ਹੀ ਵਿਗੜ ਗਿਆ ਇਹ।
ਹਾਂ,
ਹਾਂ,
ਆ ਕੁਛ ਕੁ ਤਾਂ ਬਸ ਨਾ ਪੁੱਛ ਹੀ ਨਾ, ਪਤਾ ਨਹੀਂ ਇਹੋ ਜਿਹਾ ਗਰੋਹ ਆਪਣੇ ਘਰੇ ਡਿੱਗਿਆ, ਮੁੜ ਕੇ ਕੁਛ ਲੋਟ ਹੀ ਨੀ।
ਗਰੋਹ ਡਿੱਗ ਗਿਆ ਉਹ ਚੌਰੇ ਨੇ, ਉਹਦਾ ਬੈਠੂ ਬੇੜਾ ਕਿੱਕਰ ਦਾ।
ਪਤਾ ਨਹੀਂ ਕਿਹੋ ਜਿਹੀ ਕਲੈਣੀ ਆਈ ਹੈ, ਜਿੱਦੇ ਦੀ ਆਈ ਕਿਸੇ ਦਾ ਘਰ ਨਹੀਂ ਵਸਿਆ ਹੈ, ਇਹੋ ਜਿਹੀ ਇਸ ਘਰੇ ਪੈਰ ਪਾਇਆ ਉਹਨੇ।
ਹਾਂ, ਉਹਦਾ ਬੈਠੂ। ਹਾਂ, ਉਹ ਕੰਜਰੀ ਆਈ ਹੈ ਧੋਤੇ ਖੁਰਾਂ ਵਾਲੀ ਉਹ। ਹਾਂ, ਉਹਨੇ ਕਰਤਾ ਸਾਰਾ ਕੁਛ, ਕੀ ਪਤਾ ਕੀ ਕੁਛ ਅੱਗ ਸਵਾਹ ਲਿਆ ਕੇ ਘਰੇ ਸਿੱਟਦੀ ਐ।
ਹਾਂ, ਚੜੇਲ ਕਿਸੇ ਥਾਂ ਦੀ, ਐਨ ਪਤਾ ਕੀ ਕਾਲੇ ਜਾਦੂ ਕਰਦੀ ਹੈਗੀ ਆ।
ਹਾਂ
ਚੱਲ ਤੁਸੀਂ ਕਾਹਤੋਂ ਰੌਲਾ ਪਾਇਆ, ਚੁੱਪ ਕਰ ਜਾਓ ਹੁਣ।
ਰੌਲਾ ਪਾਈਏ ਨਾ, ਸਾਡੇ ਤਾਂ ਲਹੂ ਪੀ ਰੱਖਿਆ, ਕੋਈ ਚੱਜ ਦੀ ਰੋਟੀ ਨਸੀਬ ਨਹੀਂ ਹੁੰਦੀ ਸਾਨੂੰ ਤਾਂ।
ਪੁੱਤ, ਦੁੱਖ ਤਾਂ ਹੁੰਦਾ ਹੀ ਐ, ਜਿਹਦੀ ਧੀ ਬਾਹਰ 'ਚ ਬੈਠ ਜੇ, ਮਾਂ ਪਿਓ ਨੂੰ ਪਤਾ ਕਿੱਡਾ ਵੱਡਾ ਦੁੱਖ ਹੁੰਦਾ।
ਹਾਂ, ਹਾਏ ਹਾਏ ਮੰਮੀ, ਆਹ ਕਿਹੜੀਆਂ ਗੱਲਾਂ ਲੈ ਕੇ ਬੈਠ ਗਈਆਂ? ਅੱਜ ਕੱਲ ਕੌਣ ਬਾਬਿਆਂ ਤੇ ਯਕੀਨ ਕਰਦਾ? ਆ ਟੀਵੀ 'ਚ ਤਾਂ ਅਖਬਾਰਾਂ 'ਚ ਇੰਨੀਆਂ ਤਾਂ ਗੱਲਾਂ ਆਉਂਦੀਆਂ ਨੇ, ਹੈਂ, ਕਿੰਨੇ ਆ ਬਾਬੇ ਜੇ ਜਾਣ ਜਾਣ ਕੇ ਪੈਸੇ ਲੁੱਟ ਲੈਂਦੇ ਬੁੜੀਆਂ ਤੋਂ।
ਨਹੀਂ, ਕੁਛ ਨਹੀਂ ਹੁੰਦਾ ਮਨਿੰਦਰ, ਕਿੰਨੇ ਮਰਜ਼ੀ ਪੈਸੇ ਲੱਗ ਜਾਣ, ਪਰ ਆ ਕਿੱਕਰ ਦੀ ਤੀਵੀਂ ਵਾਸਤੇ ਤਾਂ ਮੈਂ ਜਾ ਕੇ ਆਉਂਗੀ।
ਚੰਗਾ ਜਾਈਂ ਜੇ ਜਾ ਕੇ ਆਉਣਾ ਤਾਂ, ਇਹਨੂੰ ਕੋਈ ਚਾਹ ਪਾਣੀ ਪਿਆ ਦੇ ਜਵਾਕੜੀ ਨੂੰ ਹੈਂ।
ਹਾਂ, ਚੱਲ ਪੁੱਤ ਅੰਦਰ ਆ ਜਾ, ਚਾਹ ਦੀ ਘੁੱਟ ਕਰਕੇ ਪਿਆਵਾਂ ਤੈਨੂੰ।
ਚੱਲ ਜੇ ਜਾ ਵੜਾ, ਹੋਰ ਬਾਅਦ ਚ ਦੇਖਦੇ ਆ ਕੀ ਬਣਦਾ।
ਇੱਕ ਤਾਂ ਰੋਟੀ ਪਾਣੀ ਖਾ ਕੇ ਆਈ ਆ ਕਲਾਂ ਜਵਾਕੜੀ।
ਯਾਰ ਇਕੱਠੀ ਕਰ ਬੰਦ ਯਾਰ, ਚੱਲ ਗਏ ਲੇਟ ਅੱਜ ਦੰਦ ਜਿਹੀ ਕਰ ਕਿਉਂ ਕਿਵੇਂ
ਉਹ ਰਾਜਪਾਲ ਠੀਕ ਆ, ਕਿਵੇਂ ਆ ਓਏ? ਮੈਂ ਗਿਆ ਭਾਈ ਫਿਰ ਤਾਂ।
ਜਾਂਦੇ ਆ ਬੈਨ ਲੈ ਕੇ, ਲੇਟ ਹੋ ਗਿਆ ਅੱਜ ਯਾਰ।
ਅੱਛਾ, ਅੱਜ ਬੰਦਾ ਹੈ ਨਹੀਂ।
ਮੀਂਹ ਯਾਰ ਹੈਗਾ ਸੀ ਬੰਦਾ ਤਾਂ ਕੁੱਤੇ ਨਹੀਂ ਲੋਟ ਆਉਂਦੇ ਤੂੰ
ਉਹ ਪਾਏ ਦੇ ਯਾਰ ਦਾ ਢਿੱਡ ਤਾਂ ਆਪਦਾ ਨਹੀਂ ਤੁਰਦਾ ਯਾਰ, ਗਾਹਾਂ ਕੁੱਤੇ ਕਿੱਥੋਂ ਰਜਾਈ ਦੇ ਆ।
ਇਹ ਤਾਂ ਗੱਲ ਆ ਯਾਰ, ਤੂੰ ਦੱਸ ਤੂੰ ਕਿਵੇਂ ਆਇਆ?
ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਮੈਂ ਕਿਹਾ ਯਾਰ ਉਹਨਾਂ ਨਾਲ ਫੇਰ ਕਲੇਸ਼ ਜਿਹਾ ਹੋ ਗਿਆ ਮੇਰਾ।
ਹੂੰ।
ਉਹ ਆਏ ਸੀਗੇ ਉਹਦਾ ਭਰਾ ਤੇ ਭਾਬੀ ਉਹਦੇ ਹਰਪ੍ਰੀਤ ਦੇ, ਉਹ ਫੇਰ ਲੈ ਗਏ ਯਾਰ ਉਹਨੂੰ।
ਉਹ ਮੈਂ ਤੂੰ ਨਾ ਕਦੇ ਸੁੱਖ ਦਾ ਸੁਨੇਹਾ ਦਿੱਤਾ, ਐ ਕਿਵੇਂ ਲੈ ਗਿਆ ਯਾਰ?
ਉਹ ਯਾਰ ਕਾਹਦੇ ਖਾਤਰ ਪਤਾ ਨਹੀਂ ਕੀ ਭਾਂ ਦੇ ਯਾਰ ਦਾ, ਮੈਂ ਤਾਂ ਐ ਨਹੀਂ ਸਮਝ ਆਉਂਦੀ। ਇੰਨੇ ਵਿਹਲੇ ਆ ਯਾਰ, ਉਹਦੀ ਆ ਜਾਂਦੇ ਆ ਲੈ ਚੱਕ ਕੇ ਗੱਡੀ ਜੀ, ਤੀਜੇ ਦਿਨ ਇੱਥੇ ਵੱਜਦੇ ਆ।
ਚੱਲ ਕੁਛ ਨਹੀਂ ਹੁੰਦਾ, ਜੇ ਲੈ ਗਏ ਫਿਰ ਕੀ ਹੁੰਦਾ ਭਾਵੇਂ ਯਾਰ ਦਾ ਕਿਹੜਾ ਜੱਗ ਸੁੰਨਾ ਹੁੰਦਾ ਗਾ, ਇੱਥੇ ਹੀ ਆਊ ਦੇਖ ਲਈ ਤੂੰ ਮੁੜ ਖੁੜ।
ਉਹ ਮੈਂ ਬਥੇਰੀ ਕੁੱਟਮਾਰ ਕਰਦਾ ਸੀ ਉਹਦੀ, ਬਥੇਰੀ ਧਮਕਾਉਂਦਾ ਸੀ ਉਹਨੂੰ।
ਹੂੰ।
ਮੈਨੂੰ ਐ ਸੀ ਮੈਂ ਕੀ ਆ ਜ਼ਮੀਨ ਜੀ ਲਿਆਵੇ ਭਾਵੇਂ ਦਾ ਯਾਰ ਦਾ, ਉਹ ਵੀ ਹਿੰਡੋ ਨਹੀਂ ਭੋਈ ਓਏ।
ਉਹ ਯਾਰ ਕੁਛ ਨਹੀਂ ਹੁੰਦਾ, ਸਾਰਾ ਕੁਛ ਤੇਰੇ ਹੱਥ ਆਊਗਾ, ਕਿੰਨਾ ਚਿਰ ਭੱਜੂ, ਪਹਿਲਾਂ ਵੀ ਬੈਠੀ ਰਹੀ ਯਾਰ, ਕਿਆ ਆਪਦਾ ਘਰੀ ਕੰਮ ਆਇਆ ਨਾ।
ਓਏ ਐਂ ਤਾਂ ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਐਂ ਕਰਿਓ ਫਿਰ ਹੁਣ ਜੇ ਲੈ ਕੇ ਜਾਂਦੇ ਹੋ ਮੁੜ ਕੇ ਇੱਥੇ ਬਾੜਿਓ ਨਾ।
ਹੂੰ। ਹੂੰ।
ਮੈਂ ਕਿਹਾ ਮੁੜ ਕੇ ਮੈਂ ਵੜਨ ਨਹੀਂ ਦੇਣੀ।
ਹੂੰ। ਹੂੰ।
ਕਹਿੰਦੇ ਕੋਈ ਨਹੀਂ, ਅਸੀਂ ਤੇਰੇ ਵਾਲੀ ਜ਼ਮੀਨ ਚੋਂ ਅੱਧ ਲੈ ਜਾਂਗੇ ਆਇਆ। ਮੈਂ ਕਿਹਾ ਤੂੰ ਆਪਦੀ ਤਾਂ ਛਡਾਈ ਨਹੀਂ ਗਈ।
ਆ ਅੱਧ ਲੈ ਜਾਣਗੇ, ਐਵੇਂ ਫੋਕੀਆਂ ਧਮਕੀਆਂ ਹੁੰਦੀਆਂ, ਕੋਈ ਅੱਧ ਨਹੀਂ ਲਿਜਾ ਸਕਦੇ। ਤੈਨੂੰ ਐ ਪਤਾ ਕਿੱਥੋਂ ਤੱਕ ਜਾਣਾ ਪੈਂਦਾ, ਤਾਂ ਰੁਪਈਆ ਕਿੰਨਾ ਖਰਚ ਹੋ ਜਾਂਦਾ, ਕੁੱਤੇ ਭਗਾਈ ਕਿੰਨੀਆਂ ਭੈਣ ਦੀ, ਇਹਦਾ ਫੋਕੇ ਕਿੱਧਰ ਧਮਕੀ ਆ,
ਓਏ ਉਹੀ ਤਾਂ ਗੱਲ ਆ। ਮੈਂ ਇਹ ਤਾਂ ਡਰਦਾ ਤਾਂ ਮੈਂ ਵੀ ਨਹੀਂ ਉਹਨਾਂ ਤੋਂ। ਮੈਂ ਕਿਹਾ ਜਦ ਤੁਸੀਂ ਆਪਦੀ ਛਡਾ ਲਓ ਨਾ, ਜੇ ਤੁਹਾਡੀ ਇੰਨੀ ਜਾਣ ਪਛਾਣ ਆ ਜਾਂ ਇੰਨਾ ਹੀ ਤੁਹਾਨੂੰ ਕੋਰਟਾਂ ਕਚਹਿਰੀਆਂ ਦਾ ਪਤਾ ਹੈਗਾ ਹੈਂ। ਮੈਂ ਕਿਹਾ ਤੁਸੀਂ ਤੁਹਾਡੇ 7 ਕਿੱਲੇ ਲੈ ਗਿਆ ਚਾਚਾ, ਉਹ ਛਡਾ ਕੇ ਦਿਖਾਓ ਨਾ।
ਐਵੇਂ ਮਾਰੀ ਜਾਂਦੇ ਆ ਭਕਾਈ। ਬਾਕੀ ਤੂੰ ਡਰਨਾ ਮੈਂ ਹੈਗਾ ਗਾ, ਤਾਂ ਤੱਕ ਹੈਗੀ ਆ ਪਹੁੰਚ ਬਹੁਤ ਆਪਣੀ ਹੈਂ, ਜਿਵੇਂ ਤੂੰ ਕਹੇਗਾ ਆਪਾਂ ਉਵੇਂ ਕਰ ਲਾਂਗੇ, ਘਬਰਾ ਨਾ।
ਜਾਵਾ ਠੀਕ ਆ ਯਾਰ, ਮੈਂ ਤਾਂ ਤੈਨੂੰ ਐਂ ਹੀ ਕਹਿੰਦਾ ਸੀ ਹੈਂ।
ਜੇ ਵਿਹਲਾ ਤਾਂ ਆ ਜਾ, ਉੱਥੇ ਚੱਲ ਵੜਦੇ, ਟਾਈਮ ਪਾਸ ਹੋ ਜੂ ਵਧੀਆ ਚੌਂਕ ਚ।
ਉਹ ਤਾਂ ਯਾਰ ਮੈਂ ਆਉਂਦਾ ਹੀ ਸੀ, ਵਾਲ ਵੂਲ ਵੀ ਕਟਾਉਣੇ ਆ ਮੈਂ ਯਾਰ। ਇੱਕ ਹੈਂ ਇੱਕ ਮੇਰੀ ਵੀ ਮੀਟਿੰਗ ਜੀ ਸੀਗੀ ਅੱਜ ਉਹਨਾਂ ਨਾਲ ਯਾਰ।
ਚੱਲ ਫਿਰ ਨਾਲ ਹੀ ਚੱਲ ਵੜਾ।
ਐਸਾ ਚ ਹੋਰ ਕਹਿੰਦਾ ਸੀ ਤੈਨੂੰ ਮੈਂ ਓਏ, ਮੈਂ ਕਿਹਾ ਮੇਰੀ ਜਾਣ ਪਛਾਣ ਦੇ ਬੰਦੇ ਹੈਗੇ ਆ, ਇਹਨਾਂ ਦਾ ਜੋਮੈਟੋ ਤੇ ਕਰਾਵਾਂ ਤੇਰਾ ਆਨਲਾਈਨ ਵਾਲਾ ਸਿਸਟਮ ਵੀ ਹੈਂ, ਹੋਰ ਉੱਥੇ ਰਜਿਸਟਰਡ ਕਰਾ ਦਿੰਦੇ ਆ ਇਹਨੂੰ, ਨਾਲ ਜਿਹੜੀ ਕੋਈ ਆਰਡਰ ਆਇਆ ਕਰੂ ਇੱਥੋਂ ਜਾ ਵੜਿਆ ਕਰੂਗਾ, ਆਪੇ ਲੈ ਜਾ ਕਰਨਗੇ ਉਹ।
ਹੂੰ। ਹੂੰ। ਉਹ ਤਾਂ ਕਰਾਇਆ ਐਪ ਵਧੀਆ ਉਹਦਾ ਸਿਸਟਮ ਯਾਰ ਹੈਂ, ਫਾਇਦਾ ਹੀ ਆ, ਕੁਝ ਨਹੀਂ ਹੁੰਦਾ ਜੇ ਕਰਾਵੇਂ ਵੀ।
ਚੱਲ ਆਉਣਾ ਮੈਂ ਉੱਥੇ, ਨਾਲੇ ਉਹਨੂੰ ਕਰਦਾ ਸਾਦਾ ਫਿਰ ਬੰਦੇ ਨੂੰ ਇੱਥੇ ਹੈਂ।
ਨਾਲ ਹੀ ਚੱਲ ਵੜਨਾ, ਆ ਜਾ ਪਿੱਛੇ ਵੜਦਾ ਸਾਥੀ ਨਾਲ
ਚੱਲ ਫਿਰ ਮਾਰ ਸਰ।
ਆ ਜਾ।
ਥੂ। ਸੜੇ ਹਾਣ, ਦੇਖਿਆ ਥੁੱਕਦਾ ਹੈ। ਮੇਰੀ ਜੁੱਤੀ ਦੇਖਦੀ ਹੈ ਤੇਰੇ ਕੰਨੀ, ਚੌਰਾ ਕਿਸੇ ਥਾਂ ਦਾ। ਚੌੜਾ ਤਾਂ ਦੇਖ ਕਿਵੇਂ ਹੋਇਆ। ਮਨਿੰਦਰ ਨੂੰ ਦੱਸਦੀ ਆ ਜਾ ਕੇ, ਕਿੱਧਰ ਜਾਂਦੇ ਆ ਇਹ? ਬੰਤੋ ਦੇ ਘਰੇ ਜਾਂਦੇ ਹੋਣੇ। ਕਿਵੇਂ ਕਰਦਾ ਹੈ, ਦੇਖਦਾ ਸੀ, ਉਹ ਵੀ ਚੌੜੀ ਹੋਈ ਤੁਰੀ ਜਾਂਦੀ ਹੈ। ਆ ਨਾਲ ਜਿਹੜੀ ਇੱਕ ਹੋਰ ਲਿਆਂਦੀ ਹੈ, ਉਹ ਮਾਸੀ ਮੜਕ ਮੜਕ ਕੇ ਤੁਰਦੀ ਸੀ, ਉਹ ਉਹਨਾਂ ਦੇ ਪੈਰ 'ਚ ਪੈਰ ਧਰਦੀ ਸੀ। ਕੁੜਾ ਮਨਿੰਦਰ, ਨੀ ਮਨਿੰਦਰ, ਨੀ ਤੈਨੂੰ ਕਾਹਦੀ ਨੀਂਦ ਆ ਰਹੀ ਹੈ?
ਕੀ ਹੋ ਗਿਆ ਮੰਮੀ? ਮੈਂ ਕੰਮ ਕਰਕੇ ਸੁੱਤੀ ਪਈ।
ਖੜੀ ਹੋ ਤੂੰ, ਗੱਲ ਸੁਣ ਮੇਰੀ।
ਮੈਂ ਨਹੀਂ ਸੌਂਦੀ, ਮੈਨੂੰ ਨੀਂਦ ਆਈ ਜਾਂਦੀ ਆ।
ਤੂੰ ਖੜੀ ਤਾਂ ਤੈਨੂੰ ਗੱਲ ਦੱਸਾਂ ਨਵੀਂ।
ਕੀ ਆ, ਤੂੰ ਸੌਣ ਵੀ ਨਹੀਂ 2 ਮਿੰਟ, ਕੀ ਆ ਦੱਸ।
ਨੀ ਸੌਣ ਕੀ ਆ, ਮੈਂ ਤਾਂ ਜਾਂਦੀ ਸੀ ਇੱਧਰ ਤੇਰੀ ਮਾਸੀ ਕੇ ਇਹਨਾਂ ਦੇ ਤਨੋਕ।
ਹਾਂ ਹਾਂ, ਫੇਰ ਜਾ ਗਈ ਕਿਉਂ ਨਹੀਂ ਫਿਰ?
ਨੀ ਗਈ ਕੀ, ਉਹ ਦੇਖ ਲੈ ਤਿੰਨੇ ਜਣੇ ਐਂ ਜਾਂਦੇ ਸੀ ਆਪਣੇ ਬਾਰ ਮੂਹਰ ਦੀ ਲੰਘੇ, ਤੇ ਮਾਸੀ ਥੁੱਕਦਾ ਸੀ ਮੇਰੇ ਕੰਨੀ ਦੇਖ ਕੇ, ਤੇ ਮੈਂ ਵੀ ਥੁੱਕਤਾ।
ਕੌਣ? ਗੱਲ ਤਾਂ ਪੂਰੀ ਦੱਸ ਦਿਆ ਕਰ।
ਨੀ ਕਿੱਕਰ ਤੇ ਕਿੱਕਰ ਦੇ ਘਰ ਵਾਲੀ ਇੱਕ ਜਿਹੜੀ ਉਹ ਆ ਰਹੀ ਹੈ ਲੁਤਰੋ ਨਾਲ ਹੋਰ।
ਤੇਰੇ ਕੋਲ ਸਾਰਾ ਦਿਨ ਪਤਾ ਹੀ ਨਹੀਂ ਕਿੱਥੋਂ ਆਹੀ ਕੰਮ, ਬਸ ਆਹੀ ਵਿੜਕਾਂ।
ਹਾਂ,
ਬਸ ਹੁਣ ਆਪਾਂ ਗਲੀ 'ਚ ਜਾਣ ਤੋਂ ਤਾਂ ਨਹੀਂ ਰੋਕ ਸਕਦੇ, ਵਗ ਜਾਂਦੇ ਜਿੱਧਰ ਜਾਂਦੇ ਆ।
ਨੀ ਉਹ ਤਾਂ ਆਪ ਵੱਜਦੇ ਆ ਕੇ 12 ਚ ਹੈ, ਮੈਂ ਤਾਂ ਆਪਦੇ ਬਾਹਰ ਚ ਨਿਕਲਦੀ ਸੀ।
ਨਾ ਹੁਣ ਜਾਂਦੇ ਕਿੱਧਰ, ਬਾਗ ਇਕੱਠਾ ਹੋਇਆ ਸਾਰਾ।
ਬੰਤੋ ਕੇ ਗਏ ਆ ਮੈਨੂੰ ਤਾਂ ਲੱਗਦਾ।
ਇੰਨਾ ਦਾ ਸਿਸਟਮ ਹੀ ਨਹੀਂ ਹਿਸਾਬ ਚ ਆਉਂਦਾ।
ਹਾਂ,
ਕੱਲ ਬੰਤੋ ਇਹਨਾਂ ਦੇ ਫਿਰਦੀ ਸੀ, ਅੱਜ ਇਹ ਬੰਤੋ ਕੇ ਚੱਲੇ ਆ। ਹੈ ਕਿਤੇ ਨਾ ਰੋਟੀ ਰੋਟੀ ਤਾਂ ਨਹੀਂ ਕਰ ਰੱਖੀ, ਇੱਕ ਦਿਨ ਇਹ ਪਕਾਉਂਦੇ, ਇੱਕ ਦਿਨ ਉਹ ਪਕਾਉਂਦੇ ਆ।
ਮੈਂ ਤੈਨੂੰ ਦੱਸਾਂ, ਮੈਂ ਤੈਨੂੰ ਦੱਸਾਂ, ਮੈਂ ਕਹਿੰਦੀ ਆ ਮੈਂ ਦੇਖ ਕੇ ਆਵਾਂ।
ਹਾਂ, ਉਹ ਤੂੰ ਰਹਿਣ ਦੇ, ਬਾਬਾ ਗੁਰੂ ਕੋਈ ਹੋਰ ਕਲੇਸ਼ ਪਾਏਗੀ। ਮਸਾਂ ਤਾਂ ਕਲੇਸ਼ ਚੋਂ ਨਿਕਲਿਆ, ਐਵੇਂ ਉੱਥੇ ਜੇ ਤੈਨੂੰ ਦੇਖ ਲਿਆ ਮੁੜ ਕੇ ਉੱਥੇ ਗੁੱਤੋ ਗੱਤ ਹੋ ਜਾ ਮੁੜ ਕੇ।
ਤੂੰ ਵਗ ਜਾ ਫਿਰ ਤੂੰ।
ਕੌਣ? ਮੈਂ ਤਾਂ ਜਾਂਦੀ ਨਹੀਂ ਹੈ। ਮੈਨੂੰ ਤਾਂ ਪਹਿਲਾਂ ਪਹਿਲਾਂ ਹੀ ਪਿੰਡ 'ਚ ਸਾਰੇ ਕਹਿੰਦੇ ਇਹਨਾਂ ਦੀ ਨੂੰਹ ਇੰਨਾ ਤੁਰੀ ਫਿਰਦੀ ਆ ਗਲੀਆਂ 'ਚ, ਐ ਬੋਲਦੀ ਐ ਬੋਲਦੀ ਆ।
ਹੋਰ ਤੁਰੀ ਫਿਰਦੀ ਆ, ਲੋਕਾਂ ਦੀਆਂ ਬਹੂਆਂ ਤੁਰੀਆਂ ਹੀ ਫਿਰਦੀਆਂ। ਹਾਂ ਹੂੰ, ਚੱਲ ਐਂ ਕਰ ਫਿਰ, ਤੂੰ ਹਰਪ੍ਰੀਤ ਨੂੰ ਆਵਾਜ਼ ਮਾਰ, ਉਹਨੂੰ ਭੇਜ ਕਿਸੇ ਬਹਾਨੇ।
ਆਹੋ, ਪਰ ਮੇਰੇ ਵਾਂਗੂ ਥੋੜਾ ਵੀ ਖਬਰਾਂ ਲੈਣ ਜਾਂਦੀਆਂ ਲੋਕਾਂ ਦੇ ਘਰੇ। ਹਾਂ, ਮੇਰੀ ਗੱਲ ਸੁਣ, ਹੀ ਗਏ ਹੋਣੇ, ਆਪਾਂ ਕੀ ਲੈਣਾ ਦੇਣਾ ਮਾਂ ਦੱਸ।
ਪਤਾ ਤਾਂ ਲਾਈਏ, ਜਦੋਂ ਉਹ ਆਪਣੀ ਮਾੜੀ ਮਾੜੀ ਗੱਲ ਦੀ ਖਬਰ ਰੱਖਦੇ ਆ, ਆਪਾਂ ਨਾ ਰੱਖੀਏ।
ਨਾ ਮੇਰਾ ਤਾਂ ਹੈ ਕੌਣ ਕੌਣ ਸੀ?
ਇੱਕ ਤਾਂ ਕਿੱਕਰ ਸੀ, ਕਿੱਕਰ ਦੇ ਘਰ ਵਾਲੀ ਸੀ, ਇੱਕ ਜਿਹੜੀ ਮਾਸੀ ਮੂਸੀ ਕਹਿੰਦੇ ਨਾਲ ਆਈ ਆ ਉਹ ਸੀ।
ਅੱਛਾ, ਹਾਂ, ਅੱਛਾ, ਮੇਰੇ ਗੱਲ ਸੀ ਇਹਨੂੰ ਵੀ ਨਾਲ ਲਈ ਫਿਰਦੇ ਹੁਣ।
ਉਹਨੂੰ ਨਾਲ ਹੀ ਚੱਕੀ ਫਿਰਦੇ ਆ।
ਕਮਾਲ ਹੀ ਹੋ ਗਈ ਮੰਮੀ ਹੈ ਵੀ ਤੁਹਾਡੇ ਰਿਸ਼ਤੇਦਾਰ ਆ, ਵੀ ਤੁਸੀਂ ਪਿੰਡ ਚ ਐ ਲਈ ਫਿਰਦੇ, ਚੰਗਾ ਲੱਗਦਾ?
ਹਾਂ, ਕੀ ਪਤਾ, ਮੈਨੂੰ ਤਾਂ ਟੈਨਸ਼ਨ ਪੈ ਰਹੀ ਹੈ, ਜਾਂਦੇ ਕਿਵੇਂ ਆ।
ਨਹੀਂ, ਮੈਨੂੰ ਤਾਂ ਐਂ ਲੱਗਦਾ ਜਾਣ ਕੇ ਪਿੰਡ ਚ ਗੇੜਾ ਦੇ ਕੇ ਆਉਂਦੇ ਹੋਣੇ ਆ ਵੀ ਆਹ ਦੇਖ ਲੈ ਮੇਰੀ ਬਹੂ ਦੇ ਪੇਕੇ ਹੈਗੇ ਆ।
ਤੂੰ ਹਰਪ੍ਰੀਤ ਨੂੰ ਆਵਾਜ਼ ਮਾਰ, ਹਰਪ੍ਰੀਤ ਨੂੰ ਭੇਜੀ ਆਪਾਂ ਬੰਤੋ ਕੇ ਘਰੇ ਕਿਸੇ ਚੀਜ਼ ਦੇ ਬਹਾਨੇ।
ਹੁਣ ਕਿਵੇਂ ਮੈਨੂੰ ਆਇਆ ਵੀ ਕੋਈ ਊਂ ਨਾ ਗੱਲ ਗੁੱਲ ਕਰਦਾ ਨਾ ਕੋਈ, ਐਂ ਕਹਿ ਦੇਣ ਜਾਣ ਕੇ ਆਉਂਦੇ ਆ।
ਲੈ ਕਿਉਂ ਜਾਣ ਕੇ ਆਉਂਦੇ ਆ? ਜਾਣ ਕੇ ਉਹਨੂੰ ਕੁੜੀ ਨੂੰ ਕੀ ਕਹਿ ਦੇਣਗੇ?
ਸੱਚੀ ਸਹੀ ਗੱਲ ਆ, ਪਤਾ ਤਾਂ ਕਰਨ ਵਾਲਾ ਕਿਤੇ ਹੋਰ ਹੀ ਘਰ ਘੁਰ ਤੱਕ ਨਹੀਂ ਸੌਦਾ ਸੁਦਾ ਕਰਦੇ, ਕਿਹਨਾਂ ਦਾ ਕੀ ਪਤਾ ਲੱਗਦਾ ਹੈ।
ਹਾਂ, ਤਾਂ ਹੀ ਤਾਂ ਤੈਨੂੰ ਕਹਿੰਦੀ, ਆਹੀ ਤਾਂ ਮੈਂ ਡਰੀ ਜਾਨੀ ਐ, ਕਿਤੇ ਬੰਤੋ ਨੇ ਅੱਗੇ ਚੋਰੀਆਂ ਚੋਰੀਆਂ ਰਿਸ਼ਤਾ ਕਰਾਤਾ, ਕਿਤੇ ਹੁਣ ਚੋਰੀਆਂ ਚੋਰੀਆਂ ਕਹਦੇ ਜ਼ਮੀਨ ਵਿਕਾ ਦੇ, ਘਰ ਵਿਕਾ ਦੇ, ਕੀ ਪਤਾ ਇਹਨਾਂ ਦਾ।
ਹਾਂ, ਸਹੀ ਗੱਲ ਆ, ਬੰਤ ਤਾਂ ਬਾਹਲੀ ਬੇਕਾਰ ਬੁੜੀ ਆ ਤਾਂ।
ਹਾਂ, ਉਹ ਜਿਹੜੀ ਆਈ ਐ, ਕੀ ਪਤਾ ਉਹਨੇ ਉਂਗਲਾਂ ਲਾਈਆਂ ਹੁਣ ਵੀ ਵੇਚ ਰੱਟ ਕੇ ਸਾਰਾ ਕੁਝ ਤੁਸੀਂ ਇੱਥੋਂ ਵਗ ਜਾਓ।
ਹਾਂ, ਸਹੀ ਗੱਲ ਆ ਮਾਂ ਹੈ, ਉਹੋ ਜੀ ਬੰਤ ਹੋ ਗਈ ਗਾਂ, ਉਹੋ ਜੀ ਮੈਂ ਤਾਂ ਵੇਖੀ ਵੀ ਨਹੀਂ ਹਜੇ ਕਿਹੋ ਜੀ ਆ ਉਹ ਹੈ।
ਹਾਂ ਹਾਂ, ਤੇ ਹੋਰ ਹਾਂ ਤੈਨੂੰ ਮੈਂ ਵਿਖਾਉਂਗੀ, ਤੂੰ ਹਰਪ੍ਰੀਤ ਨੂੰ ਆਵਾਜ਼ ਮਾਰ।
ਹਰਪ੍ਰੀਤ ਕੀ ਕਿਹੜਾ ਉਹਦੀ ਸੁਣ ਲੂ ਆ ਪੈ ਗਈ।
ਕੁੜੇ ਕੁੜਗੇ,
ਆ ਗਈ।
ਉਰੇ ਆ ਭੱਜ ਕੇ, ਤੂੰ ਕਹਿ ਇਹਨੂੰ।
ਉਰੇ ਬੈਠ, ਤੈਨੂੰ ਗੱਲ ਕਰਨ।
ਕੀ ਹੋ ਗਿਆ?
ਤਾਂ ਤੂੰ ਐਂ ਦੱਸ, ਬੰਤੋ ਤਾਈ ਕੇ ਜਾਏਂਗੀ ਮਾੜਾ ਜਿਹਾ?
ਹੁਣ ਕਾਹਦੇ ਵਾਸਤੇ?
ਮੰਮੀ ਦੱਸਦੀ ਸੀਗੀ ਆ ਚਾਚਾ, ਉਹਦੀ ਘਰ ਵਾਲੀ ਤੇ ਹੁਣ ਉਹਦੀ ਮਾਸੀ ਆਈ ਫਿਰਦੀ ਹੈ ਨਾ ਚਾਚੀ ਦੀ।
ਅੱਛਾ।
ਹਾਂ, ਹੁਣ ਇਹਨੂੰ ਦੱਸਿਆ ਹਾਂ, ਬੰਤੋ ਕੇ ਘਰੇ ਗਏ ਆ।
ਬੰਤੋ ਕੇ ਘਰੇ ਗਏ ਆ?
ਤੇ ਫਿਰ ਉਹੀ ਗਏ ਹੋਣਗੇ।
ਉਹੀ ਕਿਉਂ ਗਏ ਹੋਣਗੇ, ਕੱਲ ਬੰਤੋ ਇਹਨਾਂ ਦੇ ਘਰੇ ਫਿਰਦੀ ਸੀ।
ਅੱਛਾ।
ਅੱਜ ਇਹ ਬੰਤੋ ਘਰੇ ਫਿਰਦੇ ਆ, ਮੈਨੂੰ ਤਾਂ ਐਂ ਡਰ ਆ ਕੋਈ ਜ਼ਮੀਨ ਜਮੂਨ ਦਾ ਸੌਦਾ ਸੁਦਾ ਨਾ ਕਰਦੇ।
ਤੂੰ ਬਿੜਕ ਲੈ ਕੇ ਆ ਭਲਾ ਕੀ ਗੱਲਾਂ ਕਰਦੇ ਆ।
ਤੂੰ ਐਂ ਕਰ, ਬਹਾਨੇ ਨਾਲ ਜਾ ਕੇ ਆ, ਸਾਡੇ ਨਾ ਖੰਡ ਮੁੱਕੀ ਪਈ ਆ, ਕੌਲੀ ਲੈ ਆ ਚੱਕ ਕੇ ਇੱਥੋਂ।
ਬੰਤੋ ਨਾਲ ਬੋਲਣ ਲੱਗ ਗਏ ਕਿ ਤੁਸੀਂ?
ਬੋਲਦੇ ਕੁਛ ਨਹੀਂ ਹੁੰਦਾ, ਤੈਨੂੰ ਕੁਛ ਨਹੀਂ ਕਹਿੰਦੀ, ਤੂੰ ਤਾਂ ਕੁੜੀ ਕਤਰੀ ਐ।
ਇੱਕ ਵਾਰੀ ਤਾਂ ਅਸੀਂ ਸਰਪੰਚ ਨੂੰ ਵਿੱਚ ਪਾ ਕੇ ਨਿਬੇੜ ਲਿਆ ਸੀਗਾ ਸਾਰਾ, ਤੇਰਾ ਭਰਾ ਮਾਫੀ ਮੰਗ ਆਇਆ ਸੀ, ਕੋਈ ਗਲਤੀ ਹੋ ਗਈ।
ਨਹੀਂ, ਖੰਡ ਦੀ ਲੋੜ ਹੀ ਨਹੀਂ, ਕਹਿ ਚਾਚੀ ਮੈਂ ਤਾਂ ਮਿਲਣ ਆਈ ਆ, ਕਹਿ ਦੂਗੀ। ਹੋਰ।
ਹਾਂ, ਐਂ ਕਹਿ
ਤੂੰ ਕਹਿ ਮੈਂ ਤਾਂ ਉਹੀ ਆ ਗਈ ਕਹਿ।
ਹਾਂ, ਮੈਂ ਤਾਂ ਉਹੀ ਆ ਗਈ ਮਿਲਣ ਆਈ, ਕਹਿ ਮੈਂ ਤਾਂ
ਇੱਧਰ ਨਾਲ ਵਾਲੇ ਘਰਾਂ ਦੇ ਸੀ, ਮੈਂ ਕਿਹਾ ਚੱਲ ਪਤਾ ਹੀ
ਹਾਂ।
ਜਾਣ ਕੇ ਵਿੱਚ ਜਾ ਕੇ ਬੈਠ ਜੀ, ਚਾਚੀ ਨੂੰ ਬੁਲਾ ਲਈ ਪਿਆਰ ਨਾਲ।
ਉਹਨਾਂ ਨੂੰ ਬੁਲਾ ਲਈ।
ਬੁਲਾ ਲਈ, ਕੁਛ ਨੀ ਹੁੰਦਾ। ਨਾ ਤਾਂ ਚਾਚੇ ਨੂੰ ਬੁਲਾ ਲਈ, ਨਾਲੇ ਉਹਦੀ ਸੱਸ ਸੁੱਸ ਆਈ ਹੈ ਚਾਚੇ ਦੀ, ਨਾ ਤੂੰ ਉਹਦਾ ਸੁਭਾਅ ਹਾਂ, ਉਹਦੀ ਬੋਲੀ ਦੇਖੀ, ਬੋਲੀ ਆਪਣੇ
ਕਹੇ ਕੌਣ ਹੈ, ਸਤਿ ਸ੍ਰੀ ਅਕਾਲ ਬੁਲਾ ਦੀ।
ਹੁਣੇ ਜਾਵਾਂ?
ਬੋਲੀ ਆਪਣੇ ਵਰਗੀ ਹੈ ਕਿ?
ਨਹੀਂ, ਤੂੰ ਉਹਨੂੰ ਐਂ ਕਹਿ ਦੀ ਕੱਲੀ ਜੀ ਨੂੰ ਜਿਹੜੀ ਉਹ ਨਾਲ ਆਈ ਹੈ, ਕਹਿ ਕੋਈ ਨਾ ਮਾਸੀ ਜੀ ਸਾਡੇ ਘਰੇ ਆ ਜਿਓ ਕੋਈ ਨਾ। ਹਾਂ।
ਉਹਦੀ ਚਾਚੀ ਦੀ ਕੀ ਮਾਸੀ ਨੂੰ?
ਮਾਸੀ ਮੂਸੀ ਲੱਗਦੀ ਐ, ਉਹਦੇ ਸਾਹਮਣੇ ਨਾ ਕਹੀ।
ਕੁਛ ਨਹੀਂ ਹੁੰਦਾ, ਸਾਹਮਣੇ ਨੂੰ ਕੀ ਆ? ਤੂੰ ਕਹਿ ਦੀ ਕਿ ਸਾਡੇ ਘਰੇ ਆ ਜਾਓ, ਕਿ ਸਾਡੇ ਰਿਸ਼ਤੇਦਾਰ ਹੋ ਤੁਸੀਂ।
ਚੰਗਾ।
ਹੈ, ਕਿ ਸਾਡੇ ਘਰ ਬਾਰ ਦੇਖ ਆਓ, ਅਸੀਂ ਚਾਹ ਪਾਣੀ ਬਣਾਵਾਂਗੇ ਤੁਹਾਨੂੰ, ਕਿ ਆ ਜਾਓ।
ਹਾਂ, ਉਹ ਤਾਂ ਮੈਂ ਕਹਿ ਦੂੰਗੀ।
ਹਾਂ, ਤੂੰ ਉਹਨੂੰ ਹਾਂ।
ਮੈਨੂੰ ਤਾਂ ਸਾਰੇ ਇੱਕੋ ਜਿਹੇ ਆ ਕਹਿ। ਹਾਂ, ਗੁੱਸਾ ਗਿਲਾ ਇਹਨਾਂ ਦਾ ਹੋਊਗਾ ਕਹਿ।
ਇਹ ਆਪਸ ਵਿੱਚ ਲੜਦੇ ਹੋਣਗੇ।
ਹੁਣ ਮੈਨੂੰ ਐਂ ਦੱਸੋ, ਹੁਣੇ ਜਾਵਾਂ ਕਿ
ਹੁਣੇ ਹੁਣੇ।
ਜਾ, ਹੁਣੀ ਗਏ ਆ।
ਹੁਣੇ ਗਏ ਆ?
ਹਾਂ, ਲੈ ਮੁੜ ਕੇ ਤਾਂ ਗੱਲਬਾਤ ਕਰਕੇ ਐਵੇਂ ਮੁੜਿਆ ਨਾ ਉਦੋਂ ਤਾਂ।
ਚੱਲ ਫਿਰ ਮੈਂ ਜਾਨੀ ਆ।
ਵਗ ਜਾ।
ਹਾਂ, ਜਾ ਜਾ।
ਹਾਂ, ਚੱਲ ਵਧੀਆ, ਹੋਰ ਬਿੜਕ ਲਿਆਊਗੀ।
ਮੰਮੀ ਵਧੀਆ ਵਧੀਆ ਨਾ, ਤੂੰ ਤਾਂ ਐਂ ਬਾਹਲੀ ਨਿਗਾਹ ਰੱਖਦੀ ਆ ਨਾ, ਕੈਮਰਾ ਹੀ ਆ ਤੂੰ ਤਾਂ ਇੱਕ ਹਿਸਾਬ ਦਾ।
ਨਹੀਂ ਨਪੁੱਤੜੇ ਦਾ ਕੈਮਰਾ ਕੀ, ਪਤਾ ਨਹੀਂ ਕੀ ਰੱਬ ਹੀ ਮੇਲ ਕਰਾਉਂਦਾ। ਜਦੋਂ ਜਾਏ ਵੱਡੇ ਦੇ ਹੋ ਜਾਂਦੇ, ਉਦੋਂ ਹੀ ਮੇਰਾ ਬਾਹਰ ਨਿਕਲਣਾ ਹੁੰਦਾ।
ਕੋਈ ਨਾ, ਆਪਾਂ ਦੇਖਦੇ।
ਤੇ ਨਹੀਂ ਜੇ ਅੰਦਰ ਬੈਠੀ ਰਹਿੰਦੀ, ਮੈਨੂੰ ਕਿਹੜਾ ਪਤਾ ਲੱਗਦਾ ਸੀ।
ਚੱਲ ਮੈਂ ਤਾਂ ਹੁਣ ਅੰਦਰ ਜਾ ਕੇ ਪੈਣੀ ਆ ਕਰਾਂ।
ਚੱਲ ਪੈ ਜਾ, ਆ ਜਾ ਫਿਰ। ਚੰਗਾ, ਮੈਂ ਵੀ ਚੱਲਦੀ ਹਾਂ। ਚੰਗਾ।
ਆ ਕੇ।